ਤੇ ਕਿੰਨੀ ਕੁ ਉਮਰ ਹੋ ਗਈ ਉਦੋਂ ਤੁਹਾਡੀ?
ਮੇਰੀ ਅਹ, ਹੋ ਗਈ ਉਣੰਜਾ ਤਾਂ ਹੈ।
ਅੱਜ ਫਿਰ ਸਾਰਾ ਦਿਨ ਕੀ ਕੀਤਾ ਇੱਥੇ?
ਆ ਸਾਰਾ ਦਿਨ ਇਹਨਾਂ ਦੀ ਸੇਵਾ ਹੀ ਕੀਤੀ ਹੈ।
ਨਹੀਂ, ਇਹ ਉਮਰ ਕਾਹ ਤੋਂ ਪੁੱਛਣ ਲੱਗ ਗਿਆ ਤੂੰ? ਪਹਿਲਾਂ ਤਾਂ ਕਦੀ ਪੁੱਛੀ ਨਹੀਂ ਉਮਰ ਕੀ ਹੋ ਗਈ।
ਨਹੀਂ, ਪਤਾ ਕੀ ਗੱਲ
ਮੈਂ ਤਾਂ ਸੋਚਣਾ।
ਨਹੀਂ, ਇੱਕ ਵਾਰ ਇਦਾਂ ਹੁੰਦਾ ਨਾ, ਹੁਣ ਆਪਾਂ ਕੰਮ ਕਰਦੇ ਤਾਂ ਮਿਲਦੇ ਆ।
ਇਹ, ਹਾਂ
ਹੁਣ ਇਸ ਮੂਵਮੈਂਟ ਦੇ ਵਿੱਚ ਕੰਮ ਕਰਦੇ ਆ ਨਾ ਤਾਂ ਅਸੀਂ ਕਿਸੇ ਦਾ ਜ਼ਿਆਦਾਤਰ ਨਾਂ ਪੁੱਛਿਆ, ਕਿਉਂਕਿ ਕਾ ਕਿਉਂਕਿ ਇੱਕ ਵੀ ਜ- ਜਿਸ ਟ੍ਰੈਡੀਸ਼ਨ ਤੋਂ ਮੈਂ ਆਉਂਦਾ, ਮਤਲਬ ਸਾਡਾ ਹਿੰਦੂ ਬੈਲਟ ਹੈ ਕਲੀਏ ਬਾਰਡਰ, ਸਾਨੂੰ ਬਚਪਨ ਤੋਂ ਪੈਰੀ ਹੱਥ ਲਾਣਾ ਸਿਖਾਇਆ ਜਾਂਦਾ ਹੈ।
ਠੀਕ ਹੈ। ਹੂੰ
ਇੱਧਰ ਆਉਂਦੇ ਨਹੀਂ ਪੈਰੀ ਹੱਥ ਨਹੀਂ ਲਾਣਾ, ਸਲਾਮ ਕਰਨਾ, ਹੱਥ ਮਿਲਾਣਾ, ਹੈ ਨਾ।
ਹੂੰ ਹੂੰ। ਸਲਾਮ ਕਰਨਾ, ਲਾਲ ਸਲਾਮ ਕਰਨਾ, ਠੀਕ।
ਤੇ ਉਸ ਤੋਂ ਬਾਅਦ ਕਈ ਹੋਰ ਹੁੰਦੀਆਂ, ਫਿਰ ਇਹਦੇ 'ਚ ਇੱਕ ਰਿਸਪੈਕਟ ਜੀ ਵੱਖਰੇ ਕਿਸਮ ਦੀ ਬਣ ਜਾਂਦੀ ਹੈ। ਕੰਮ ਕਰਦੇ ਹਾਂ ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ, ਸ਼ਕਲਾਂ ਪਛਾਣਦੇ ਹਾਂ, ਨਾਂ ਨਹੀਂ ਪਤਾ ਹੁੰਦੇ ਸਾਨੂੰ, ਨਾ ਉਹਨਾਂ ਦਾ ਪਿਛੋਕੜ ਬੈਕਗ੍ਰਾਉਂਡ ਪਤਾ।
ਨਾ ਨਹੀਂ ਪਤਾ, ਨਾ ਕਈ ਕਈ ਸਾਲ ਤੱਕ ਨਹੀਂ ਪਤਾ।
ਅੱਛਾ, ਜਿਹੜੇ ਇੱਧਰ ਦੀ ਮੂਵਮੈਂਟ 'ਚ ਕੰਮ ਕਰਦੇ ਆ ਉਹਨਾਂ ਦੀ ਉਮਰ ਤੋਂ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ। ਹੁਣ ਵਰੁਣ ਦੀ ਉਮਰ ਤੋਂ ਅੰਦਾਜ਼ਾ ਲਾ ਸਕਾਂ ਕਿ ਵੀ ਇਹ ਚਾਲੀ ਸਾਲਾਂ ਦਾ ਹੋ ਗਿਆ, ਹਨਾ, ਚਾਲੀ ਪਲੱਸ ਹੈ।
ਮੈਂ ਚਾਲੀ ਪਲੱਸ ਹਾਂ।
ਹੁਣ ਮੈਨੂੰ ਲੱਗਦਾ ਵੀ ਇਹ ਬੱਤੀ ਤੇਤੀ ਸਾਲ ਤੋਂ ਮੈਕਸਿਮਮ ਨਹੀਂ ਹੋਣੇ।
ਇਹ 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 ਨਾ ਲੱਗਾ, ਪਹਿਲਾਂ ਲੱਗਾ ਪੈਂਤੀ ਸਾਲ ਮੇਰੀ ਉਮਰ ਹੈਗੀ ਹੈ।
ਹਾਂ,
ਚਲੋ ਅੱਛਾ, ਇਹ ਇਹ ਜੀ ਸਾਡਾ ਹਮ ਉਮਰ ਹੈਗਾ।
ਹੂੰ
ਹੈਨਾ, ਫਿਰ ਇਹ ਚੀਜ਼ ਰਹਿੰਦੀ ਹੈ ਤੇ ਇਸ ਕਰਕੇ ਥੋੜਾ ਜਿਹਾ ਇਹ ਹੁੰਦਾ ਹੈ।
ਅੱਛਾ।
ਇੱਕ ਹੋਰ ਗੱਲ ਵੀ ਹੈਗੀ ਹੈ, ਥੋੜਾ ਜਿਹਾ ਕੰਫਰਟੇਬਲ ਵੀ ਅਸੀਂ ਹੋ ਜਾਂਦੇ ਹਾਂ ਜਦੋਂ ਇੱਥੇ ਮੈਂ ਪਹਿਲ ਕੀ ਗੱਲ ਦੱਸਦਾ ਨਾ, ਸ਼ਾਇਦ ਤੁਸੀਂ ਇੱਥੇ ਵਰਕਸ਼ਾਪ ਲੱਗੀ, ਤੁਸੀਂ ਸੀਗੇ ਇਸ ਵਰਕਸ਼ਾਪ 'ਚ ਕਿਤੇ ਨਹੀਂ ਸੀਗੇ?
ਨਹੀਂ, ਬ- ਅ,
ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਸ਼ਾਇਦ ਅੱਜ ਤੋਂ ਦੋ ਸਾਲ ਪਹਿਲਾਂ, ਦੋ ਜਾਂ ਤਿੰਨ ਸਾਲ ਪਹਿਲਾਂ ਇੱਥੇ ਵਰਕਸ਼ਾਪ ਲੱਗੀ ਇੱਕ ਫੋਟੋ ਐਂਡ ਵੀਡੀਓ ਡਾਕੂਮੈਂਟਰੀ ਤੇ,
ਹਾਂ ਹਾਂ, ਉਹ ਉਹਨੇ ਅਹ, ਜਿਹੜੇ ਅਹ, ਉੱਦਾਂ ਦੇ ਗਿਆ ਫੁੱਟਬਾਲ
ਹਾਂ, ਉੱਪਰ ਉੱਪਰ ਉੱਪਰ
ਮਹਾਰਾਸ਼ਟਰ ਤੋਂ ਤੇ
ਤੋਂ
ਬੰਬੇ ਤੋਂ ਆਏ ਸੀ।
ਬੰਬੇ ਤੋਂ ਸੰਬੰਧਿਤ।
ਉੱਥੇ
ਹਾਂ, ਉਹਨੂੰ ਮੈਂ ਮਿਲਿਆ ਵੀ
ਹਾਂ,
ਜਾ ਕੇ ਉਹਨੇ ਜਿਨ੍ਹਾਂ ਨੂੰ ਦਿਹਾੜੀ ਵੀ ਬਹੁਤ ਘੱਟ ਮਿਲਦੀ ਹੈਗੀ,
ਸੀ।
ਬਿਲਕੁਲ ਬਿਲਕੁਲ ਬਿਲਕੁਲ। ਤੇ
ਮੈਂ ਮੈਨੂੰ ਦੱਸਿਆ, ਮੈਂ ਕਿਹਾ ਮੈਨੂੰ ਪਤਾ ਹੁੰਦਾ ਮੈਂ ਜ਼ਰੂਰ ਜਾਂਦਾ।
ਪਦਮ ਸ਼੍ਰੀ ਸੀ ਜਿਹੜੇ। ਹਾਂ
ਹਾਂ ਹਾਂ, ਤੇ ਉਹਨਾਂ ਨੇ ਇੱਕ ਗੱਲ ਕੀਤੀ ਹੈ ਵੀ ਹੁਣ ਉਹਨਾਂ ਨੇ ਕੁਝ ਫੋਟੋਗ੍ਰਾਫ ਸਾਨੂੰ ਦਿਖਾਈਆਂ ਆਪਣੀਆਂ, ਤੇ ਕਿਆ ਬਾਤ ਸੀਗੀ ਫੋਟੋਗ੍ਰਾਫਸ ਨੂੰ ਦੇਖ ਕੇ। ਮੈਂ ਮੈਨੂੰ ਸ਼ੌਂਕ ਸ਼ੁਰੂ ਤੋਂ ਹੈ ਫੋਟੋਜ਼ ਦਾ, ਮੇਰੇ ਕੋਲ ਲੱਖਾਂ ਫੋਟੋਜ਼ ਹੋਣੀਆਂ ਖਿੱਚੀਆਂ ਹੋਈਆਂ, ਜਿਹੜੀ ਕਦੀ ਸੋਸ਼ਲ ਮੀਡੀਆ ਤੇ ਨਹੀਂ ਪਾ ਸਕੇ, ਰੱਖੀਆਂ ਹੋਈਆਂ ਨੇ ਮੂਵਮੈਂਟ ਦੇ ਨਾਲ। ਉੱਦਾਂ ਵੀ ਹੈ, ਦਿੱਲੀ ਅੰਦੋਲਨ ਦੀ ਘੱਟੋ ਘੱਟ ਨਹੀਂ ਤਾਂ ਵੀਹ ਨਹੀਂ ਬਾਈ ਹਜ਼ਾਰ ਫੋਟੋ ਮੈਂ ਖਿੱਚੀ ਹੋਣੀ ਹੈ, ਜਿਹੜੀ ਕਿਤੇ ਨਹੀਂ ਪਾਈ, ਰੱਖੀ ਹੈ, ਸ਼ੌਂਕ ਹੈ ਇਹਦੇ ਤੋਂ। ਉਹਨੂੰ ਫਿਰ ਕੁਝ ਫੋਟੋਆਂ ਅਸੀਂ ਖਿੱਚ ਨਹੀਂ ਪਾਉਂਦੇ, ਜਿਵੇਂ ਕਿ ਸਾਡੇ ਇੱਕ ਆਰਟਿਸਟ ਉਹ ਸਾਹਮਣੇ ਆ ਸਾਡੇ, ਉਹਨਾਂ ਨੇ ਜਿੱਦਾਂ ਇੱਕ ਫਿਲਮਾਇਆ ਹੋਇਆ ਹੈ ਨਾ ਰੇਹੜੀ ਫੜੀ ਵਾਲਿਆਂ ਦਾ ਜਿੱਦਾਂ ਸਾਰਾ ਹੈ।
ਹੂੰ
ਹੁਣ ਇਹ ਫੋਟੋ ਖਿੱਚਣੀ ਮੁਸ਼ਕਲ ਹੈ ਜਦੋਂ ਤੱਕ ਇਹਨਾਂ ਨੂੰ ਅਸੀਂ ਕੰਫਰਟੇਬਲ ਨਹੀਂ ਆਪਣੇ ਨਾਲ ਕਰ ਲਿਆ।
ਹਾਂ,
ਹਾਂ,
ਹੁਣ ਇੱਦਾਂ ਤੀਏ ਬੰਦੇ ਨੂੰ ਫੋਟੋ ਖਿੱਚਾਂਗੇ, ਉਹ ਆ ਕੇ ਗਲਾ ਫੜ ਲੈਣਾ।
ਗਾਲਾ ਬੜਾ ਉਹ ਇਹ ਗੱਲਾਂ ਹੁੰਦੀਆਂ।
ਤੇ ਉੱਥੇ ਸਿੱਖਿਆ ਵੀ ਤੁਸੀਂ ਉਸ ਇੱਦਾਂ, ਉਹਨਾਂ ਨੇ ਤਾਂ ਮਤਲਬ ਇੱਕ ਵੈਸ਼ਿਆ ਵ੍ਰਿਤੀ ਕਰਦੀਆਂ ਔਰਤਾਂ ਦੀਆਂ ਤਸਵੀਰਾਂ ਖਿੱਚੀਆਂ, ਮਤਲਬ ਉਸ ਅਵਸਥਾ ਦੇ ਵਿੱਚ ਕੀਤੀ ਹੈ ਵੀ ਜਿਹਦਾ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ, ਉਹ ਦਿਖਾਈਆਂ ਉਹਨਾਂ ਨੇ।
ਅੱਛਾ,
ਤੇ ਉਹ ਖਿੱਚ ਫਿਲਮਾਣਾ ਮਤਲਬ ਆਪਣੇ ਆਪ ਦੇ ਵਿੱਚ ਉਹ ਬੜਾ ਖਾਸ ਸੀਗਾ। ਤੇ ਉਹਨਾਂ ਨੇ ਵੀ ਹਾਂ ਵੀ ਬੰਦੇ ਨਾਲ ਥੋੜ੍ਹਾ ਜਿਹਾ ਕੰਫਰਟੇਬਲ ਹੋ ਜਾਓ ਪਹਿਲਾਂ, ਕੰਫਰਟੇਬਲ ਹੋ ਵੀ ਗੱਲਬਾਤ ਦੂਜੀ ਕਰ ਲਈ, ਉਮਰ ਕਰ ਲਿਆ, ਫਲਾਨਾ ਕਰ ਲਿਆ, ਬੰਦਾ ਕੰਫਰਟੇਬਲ ਹੋ ਗਿਆ, ਫਿਰ ਅਗਲਾ ਇੰਟਰਵਿਊ ਸ਼ੁਰੂ ਕਰੋ।
ਹਾਂਜੀ,
ਇਹ ਨਾ ਇਹ ਮੇਰੀ ਹਮੇਸ਼ਾ ਉਹ ਵਾਲੀ ਵਧੀਆ ਜਾਂਦੀ ਹੈਗੀ ਜੋ ਮੈਨੂੰ ਲੱਗਦਾ ਹੈਗਾ,
ਇਹ ਗੱਲ ਤਾਂ ਹੈ।
ਹਾਂ
ਜਿਹਦੇ ਵਿੱਚ ਨਾ ਪਹਿਲਾਂ ਏਦਾਂ ਦਾ ਮਾਹੌਲ ਬਣਦਾ ਹੈਗਾ, ਠੀਕ ਹੈ, ਕਿ ਉਹ ਮੈਂ ਕੀ ਦੱਸਣਾ ਚਾਹੁੰਦਾ, ਉਹ ਮੈਨੂੰ ਲੱਗਦਾ ਹੈਗਾ ਬੀਇੰਗ ਐਨ ਆਰਟਿਸਟ ਦੂਜੇ ਨੂੰ ਪਤਾ ਹੋਣਾ ਚਾਹੀਦਾ ਹੈਗਾ।
ਹਾਂ ਹਾਂ, ਹੁਣ ਇਹ ਅਸੀਂ ਵੀਡੀਓ ਐਜ਼ it is ਹੀ ਪਾ ਦੇਣੀ ਆ ਜਿਹੜੀ ਗੱਲਬਾਤ ਹੈ। ਹੁਣ ਵਰੁਣ ਦੀ ਤਸਵੀਰ ਤਾਂ ਨਹੀਂ ਆਣੀ, ਪਰ ਇਹ ਚੱਲਦਾ ਹਿਲਦਾ ਮਾੜੀ ਮੋਟੀ ਦੀ ਵੌਇਸ ਆਣੀ ਆ, ਅਸੀਂ ਚਲਾ ਦੇਣੀ ਆ ਉਹ ਨਾਲ ਹੀ। ਤੇ ਸਾਡਾ ਕੈਮਰਾਮੈਨ ਵੀ ਆ, ਉਹਨੂੰ ਵੀ ਫੋਨ ਬੜੇ ਆਉਂਦੇ ਆ, ਕਾਹਲੀ ਹੁੰਦੀ ਆ ਵੀ ਮੈਂ ਬਾਹਰ ਜਾਣਾ ਆ, ਬਾਹਰ ਦੇ ਕੰਮ ਦਾ ਜ਼ਿਆਦਾ ਹੁੰਦਾ ਆ।
ਆਉਣ ਵਾਲੇ
ਸਾਨੂੰ ਫਿਕਰ ਹੁੰਦੀ ਆ ਵੀ ਸਾਹਮਣੇ ਵੀਡੀਓ ਸਾਡੀ ਬਣ ਵੀ ਰਹੀ ਹੈ ਸਹੀ ਕਿ ਨਹੀਂ, ਜੇ ਆਵਾਜ਼ ਆ ਵੀ ਰਹੀ ਕਿ ਨਹੀਂ, ਤੇ ਇਹ ਪ੍ਰੋਬਲਮ ਰਹਿੰਦੀ ਹੈ। ਮੈਨੂੰ ਸ਼ੌਂਕ ਹੈ ਸਾਰੀ ਚੀਜ਼ਾਂ ਦਾ। ਮੇਰੇ ਨਾਲ ਹੈ ਇੰਦਰਜੀਤ ਜੀ। ਇੰਦਰਜੀਤ ਜੀ ਨੂੰ ਇੰਦਰਜੀਤ ਕਰਕੇ ਹੀ ਜਾਣਦੇ ਆ, ਭਾ ਕਰਕੇ ਜਾਣ ਲੈਂਦੇ ਆ, ਅਸੀਂ ਤਾਂ ਇੱਦਾਂ ਹੀ ਬੁਲਾਈ ਜਾ ਰਹੇ ਆ ਇਹਨਾਂ ਦੇ ਨਾਲ। ਤੇ ਇਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਹੈ ਜਿਹੜੀ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਐਗਜ਼ੀਬਿਸ਼ਨ ਲੱਗਦੀ ਹੈ, ਬਹੁਤ ਐਫਰਟ ਦੇ ਨਾਲ ਹੈ। ਹੁਣ ਅਸੀਂ ਸ਼ਾਮ ਨੂੰ ਇਹ ਕਰਦੇ ਪਏ ਹਾਂ ਤੇ ਸ਼ਾਮ ਨੂੰ ਮਤਲਬ ਇਹਨਾਂ ਨੂੰ ਘੇਰ ਕੇ ਰੱਖਿਆ ਹੋਇਆ ਬੈਠ ਕੇ ਵੀ ਇਹਨਾਂ ਰੋਟੀ ਵੀ ਖਾਣੀ ਹੈ, ਘਰ ਵੀ ਜਾਣਾ ਹੈ, ਤੇ ਵੀ ਨਹੀਂ ਇੰਟਰਵਿਊ ਹੋ ਜੇ ਤੇ ਰੋਲੇ ਤੋਂ ਥੋੜ੍ਹਾ ਜਿਹਾ ਬਚ ਜਾਵਾਂਗੇ। ਦਿਨ ਨੂੰ ਬਹੁਤ ਜ਼ਿਆਦਾ ਚਹਿਲ ਪਹਿਲ ਹੈ, ਜਿਹਦੀ ਤਸਵੀਰਾਂ ਅਸੀਂ ਸਾਂਝੀਆਂ ਕਰਨੀਆਂ। ਸ਼ਾਇਦ ਇੰਟਰਵਿਊ ਅਸੀਂ ਮੇਲੇ ਤੋਂ ਬਾਅਦ ਵੀ ਪਾ ਸਕਦੇ ਹਾਂ, ਕਿਉਂਕਿ ਇੰਨੇ ਜ਼ਿਆਦਾ ਅਸੀਂ ਡਾਟਾ ਕਲੈਕਟ ਕਰ ਲੈਣਾ ਤੇ ਬਾਅਦ ਦੇ ਵਿੱਚ ਪਾਵਾਂਗੇ, ਤੁਸੀਂ ਦੇਖੋਗੇ। ਤੇ ਇਹ ਅਸੀਂ ਮੇਰੀ ਕੋਸ਼ਿਸ਼ ਇਹ ਹੈਗੀ ਹੈ ਸਾਡੀ ਸਾਰੀ ਟੀਮ ਦੀ ਜਾਂ ਦੇਸ਼ ਭਗਤ ਯਾਦਗਾਰ ਹਾਲ ਕਮੇਟੀ ਦੇ ਨਾਲ ਜਿੰਨੀ ਅੰਡਰਸਟੈਂਡਿੰਗ ਬਣਾ ਕੇ ਵੀ ਛੋਟੀ ਛੋਟੀ ਚੀਜ਼ ਵੀ ਲਗਾਤਾਰ ਜਾਵੇ ਤੇ ਇੱਕ ਰਿਕਾਰਡ ਵੀ ਬਣੇ। ਤੇ ਇੰਦਰਜੀਤ ਜੀ, ਪਹਿਲਾਂ ਤਾਂ ਸਵਾਗਤ ਹੈ ਸਾਡਾ ਤੁਹਾਡਾ, ਤੇ ਤਾਂ ਕਿ ਤੁਸੀਂ ਸਾਡੇ ਇਸ ਪਲੇਟਫਾਰਮ ਤੇ ਜਿਹੜੀ ਆਪਣੀ ਗੱਲਬਾਤ ਰੱਖ ਰਹੇ ਹੋ।
ਸਸ
ਪਿਛਲੇ ਸਾਲ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਥੋੜ੍ਹੀ ਜਿਹੀ ਕੀਤੀ ਸੀਗੀ, ਹੁਣ ਥੋੜ੍ਹੀ ਜਿਹੀ ਸਾਡੀ ਬਾਕ ਵੀ ਵੱਧ ਗਈ ਹੈ। ਐਤਕੀ ਮੇਲੇ ਤੇ ਕੀ ਲੈ ਕੇ ਆਏ ਹੋ? ਪਹਿਲਾਂ ਤਾਂ ਗੱਲ ਆਪਾਂ ਸ਼ੁਰੂ ਕਰੀਏ ਇੱਥੇ।
ਮੈਂ ਇੱਕ ਕਨਸੈਪਟ ਤੇ ਕੰਮ ਕਰਦਾ, ਜਿਹੜਾ ਉਹ ਕਨਸੈਪਟ ਹੈਗਾ, ਮੈਂ ਨਾ ਸਾਰਾ ਸਾਲ ਸਾਰਾ ਸਾਲ ਲੱਗਾ ਰਹਿੰਦਾ ਰਾਈਟਰਾਂ ਨੂੰ, ਇੱਕ ਸਮਾਜ ਨੂੰ ਸੁਧਾਰਕ ਜਿਹੜੀਆਂ ਪੋਇਮਸ ਹੁੰਦੀਆਂ, ਜਿਹੜੀਆਂ ਆਲੇ ਦੁਆਲੇ ਕੁਰੀਤੀਆਂ ਹੁੰਦੀਆਂ, ਉਹਨਾਂ ਉੱਤੇ ਜਿਹੜੀ ਕਵਿਤਾਵਾਂ ਲਿਖੀਆਂ ਹੁੰਦੀਆਂ, ਉਹ ਬੰਦਿਆਂ ਕੋਲ ਮੈਂ ਕਲੈਕਟ ਕਰਦਾ, ਉਹਨਾਂ ਨੂੰ ਮੰਗਵਾਉਣ ਲਾ ਉਹਨਾਂ ਕੋਲ ਕਰਕੇ ਫਿਰ ਉਹਨਾਂ ਨੂੰ ਇਲਸਟ੍ਰੇਟ ਕਰਦਾ, ਹੱਥ ਨਾਲ ਵੀ ਕਰਦਾ, ਕੰਪਿਊਟਰਾਈਜ਼ਡ ਵੀ ਕਰਦਾ।
ਹੂੰ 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 ਹੂੰ
ਅਤੇ ਇਹ ਇੱਦਾਂ ਕਰਕੇ ਉਹ ਚੀਜ਼ ਮੈਂ ਐਤਕੀ ਨਵੇਂ ਰਾਈਟਰਾਂ ਦੀ, ਜਿਹ 'ਚੋਂ ਅਸ਼ੋਕ ਭੌਰਾ ਹੈਗਾ ਕੈਲੀਫੋਰਨੀਆ ਤੋਂ ਆ, ਫਿਰ ਅਮੋਲਕ ਭਾਜੀ ਬੜੇ ਵੱਡੇ ਬੁੱਧੀਜੀਵੀ ਆ ਉਹ, ਸਤਨਾਮ ਸਿੰਘ ਮਾਣਕ ਹੈ, ਐਗਜ਼ੀਕਿਊਟਿਵ ਐਡੀਟਰ ਅਜੀਤ ਹੈ, ਉਹਨਾਂ ਨੂੰ ਵੀ ਮੈਂ ਕਵਿਤਾਵਾਂ ਲਿਖਣ, ਸਮਾਜ ਸੁਧਾਰਕ, ਪ੍ਰੈਸ ਤੋਂ ਆਪਣੀ ਜਿਹੜੀ ਨਿਊਜ਼ਪੇਪਰ ਦੇ ਕੰਮ ਤੋਂ ਹਟਵਾਂ ਕੰਮ ਕਰਨ ਕਰਦੇ ਹਾਂ ਅਸੀਂ, ਤਾਂ ਕਿ ਕਿਉਂਕਿ ਨਿਊਜ਼ਪੇਪਰ 'ਚ ਮੈਨੂੰ ਕਾਫੀ ਟਾਈਮ ਹੋ ਗਿਆ, ਉੱਥੇ ਕੀ ਹੁੰਦਾ ਕਿ ਬੰਦਿਸ਼ਾਂ 'ਚ ਕੰਮ ਕਰਨਾ ਪੈਂਦਾ, ਬੜਾ ਕੁਛ ਬੋਝ ਹੁੰਦਾ ਦਿਮਾਗ 'ਤੇ ਕਿ ਜਿਹਦੇ ਵਿੱਚੋਂ ਲੱਗਦਾ ਕਿ ਮੈਂ ਯਾਰ ਇੰਨੇ ਵਜੇ ਆਹ ਕੰਮ ਕਰਨਾ, ਇੰਨੇ ਵਜੇ ਆਹ ਕੰਮ ਕਰਨਾ, ਉਹਦੇ ਵਿੱਚ ਰਹਿ ਕੇ ਕ੍ਰੀਏਟਿਵ ਕੰਮ ਕਰਨਾ ਬਹੁਤ ਹੀ ਔਖਾ ਤੇ ਇਮਤਿਹਾਨ ਦੀ ਘੜੀ ਹੁੰਦੀ ਆ।
ਹੂੰ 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 ਠੀਕ ਹੈ। ਹੂੰ ਹੂੰ ਔਖਾ।
ਅਤੇ ਆਪਣੇ ਆਪ ਨੂੰ ਸਾਰੀ ਟੈਨਸ਼ਨਾਂ ਤੋਂ ਦੂਰ ਰੱਖ ਕੇ ਉਹ ਕੰਮ ਕਰਨਾ ਉਹ ਬੜਾ ਔਖਾ ਹੁੰਦਾ। ਮੈਨੂੰ ਕਾਫੀ ਸਮਾਂ ਹੋ ਗਿਆ ਇਹ ਹਾਲ ਨਾਲ ਜੁੜੇ ਨੇ। ਪਹਿਲਾਂ ਜਦੋਂ ਕੰਪੀਟੀਸ਼ਨ ਸਟਾਰਟ ਹੋਇਆ ਸੀਗਾ, ਇਹ ਹਾਲ ਦੇ ਨਾਲ ਮੈਂ ਜੁੜਿਆ ਸੀਗਾ, ਚੁਰਾਨਵੇਂ 'ਚ ਜੁੜਿਆ ਸੀ, ਉਦੋਂ ਮੈਂ ਵਿਆਹਿਆ ਨਹੀਂ ਸੀਗਾ।
ਹੂੰ ਉੱਨੀ ਸੌ ਚੁਰਾਨਵੇਂ 'ਚ।
ਉੱਨੀ ਸੌ ਚੁਰਾਨਵੇਂ 'ਚ ਇਹਨਾਂ ਦਾ ਜਿਹੜਾ ਮੇਲਾ ਸ਼ੁਰੂ ਹੋਇਆ ਸੀ ਜਦੋਂ, ਇਹ ਉਸ ਵੇਲੇ ਸ਼ੁਰੂ ਹੋਇਆ ਸੀ, ਪਹਿਲੇ ਮੇਲੇ 'ਤੇ ਅਸੀਂ ਆਏ ਸੀ ਤੇ ਕੰਪੀਟੀਸ਼ਨ ਦੋ ਸਾਲ ਬਾਅਦ ਸ਼ੁਰੂ ਹੋਇਆ ਸੀ ਇਹਨਾਂ ਦਾ।
ਹੂੰ
ਤੇ ਸੁਖਵੰਤ ਆਰਟਿਸਟ ਸੀਗੇ, ਮੈਂ ਸੀਗਾ, ਗੁਰਦੀਸ਼ ਸੀਗਾ ਮੇਰੇ ਨਾਲ, ਤੇ ਹੌਲੀ ਹੌਲੀ ਇੱਕ ਕਾਫਲਾ ਜਿਹਾ ਤਿਆਰ ਹੋ ਗਿਆ ਤੇ ਯਾਦਗਾਰ ਹਾਲ ਕਮੇਟੀ ਨੇ ਬਹੁਤ ਸਹਿਯੋਗ ਕੀਤਾ ਸਾਡਾ।
ਹੂੰ ਹੂੰ
ਮਤਲਬ ਇੱਥੋਂ ਤੱਕ ਹੈ ਕਿ ਸਾਨੂੰ ਕਦੀ ਹਾਲ ਦੇ ਵਿੱਚ ਆ ਕੇ, ਇਹ ਚੌਂਤੀਵਾਂ mela gadri babia da, ਸਾਨੂੰ ਕਦੀ ਮਹਿਸੂਸ ਨਹੀਂ ਹੋਇਆ ਕਿ ਅਸੀਂ ਕਿਸੇ ਸੰਸਥਾ 'ਚ ਜਾ ਰਹੇ ਹਾਂ।
ਹੂੰ ਹੂੰ
ਉਹ ਸਾਨੂੰ ਇੱਦਾਂ ਲੱਗਦਾ ਕਿ ਅਸੀਂ ਆਪਣੇ ਘਰ ਆਏ ਹਾਂ, ਘਰ ਆਉਣਾ, ਇੱਥੇ ਬਹਿਣਾ।
ਹੂੰ
ਉਹ ਫਿਰ ਬਦੋ ਬਦੀ ਆਪਣਾ ਵਰਕ ਜਿਹੜਾ ਉਹ ਲਿਆਈਦਾ, ਇਕੱਠੇ ਕਰੀਦੇ ਆ, ਆਪਣਾ ਐਫਰਟ ਲਾਉਣ ਦੀ ਕੋਸ਼ਿਸ਼ ਕਰੀਦੇ ਆ।
ਅੱਛਾ, ਤੁਸੀਂ ਅਜੀਤ ਅਜੀਤ ਚ ਕਰਦੇ ਹੋ ਕੰਮ?
ਮੈਂ ਅਜੀਤ ਵਿੱਚ ਕੰਮ ਕਰਦਾ।
ਅਜੀਤ ਚ ਐਜ਼ ਏ ਤੁਸੀਂ ਕੀ?
ਮੈਂ ਉਹਨਾਂ ਦਾ ਆਰਟਿਸਟ ਹਾਂ।
ਮਤਲਬ ਆਰਟਿਸਟ ਡਿਜ਼ਾਈਨਰ ਹੋ ਤੁਸੀਂ ਅਜੀਤ ਦੇ ਲਈ?
ਨਹੀਂ, ਵਾਟਰ ਕਲਰ ਜਿਹੜਾ ਕਹਾਣੀਆਂ, ਕਾਰਟੂਨ, ਉਹ ਸਾਰੇ ਮੈਂ ਇਲਸਟ੍ਰੇਟ ਕਰਦਾ।
ਹੂੰ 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 ਅੱਛਾ, ਅਜੀਤ ਦੀ ਅਖਬਾਰ ਦੇ ਵਿੱਚ ਜਿਹੜੇ ਅਸੀਂ ਕਾਰਟੂਨ ਦੇਖਦੇ ਹਾਂ, ਸਕੈਚ ਦੇ ਨਾਲ ਮੇਡ, ਅੱਛਾ, ਉਹ ਤੁਹਾਡਾ, ਉਹ ਤੁਸੀਂ ਦੇਖਦੇ ਹੋ ਜਾਂ ਤੁਸੀਂ ਡਿਜ਼ਾਈਨ ਕਰਦੇ ਹੋ?
ਸਕੈਚ ਵਗੈਰਾ ਹੁੰਦੇ ਆ, ਉਹ ਸਾਰੇ ਮੈਂ ਡਿਜ਼ਾਈਨ ਮੈਂ ਬਣਾਉਂਦਾ। ਨਹੀਂ, ਮੈਨੂੰ ਐਕਚੁਅਲ ਉਹ ਕਹਾਣੀਆਂ ਦਿੰਦੇ ਆ ਜਿਹੜੀ ਤੇ ਸਕੈਚ ਬਣਦੇ, ਇੱਕ ਕਹਾਣੀ ਛਪਦੀ ਆ, ਉਹਦੇ ਨਾਲ ਸਕੈਚ ਛਪਦਾ।
ਹੂੰ ਕਨਸੈਪਟ ਦਿੰਦੇ ਆ ਇੱਕ। ਹਾਂ, ਠੀਕ ਹੈ।
ਫਿਰ ਉਹ ਕਹਾਣੀ ਕੀ ਬੋਲਦੀ ਆ, ਕਿੱਦਾਂ ਕੀ ਲੈ ਆ, ਕੀ ਉਹਦੇ ਕਿਸ ਸਿਸਟਮ ਨਾਲ ਉਹ ਚੱਲਦੀ ਪਈ ਆ, ਉਹ ਮਾਡਰਨ ਟੱਚ ਹੈ, ਉਹ ਇੰਡੀਅਨ ਟੱਚ ਹੈ, ਉਹ ਫੋਰਨ ਟੱਚ ਹੈ, ਉਹ ਹਿਸਾਬ ਨਾਲ ਸਾਨੂੰ ਕੰਮ ਕਰਨਾ ਪੈਂਦਾ।
ਸਟੱਡੀ ਕਰਨੀ ਪਹਿਲਾਂ। ਹੂੰ ਤੇ ਇਹਦੀ ਤੁਸੀਂ ਸਟੱਡੀ ਕੀਤੀ ਪਹਿਲਾਂ ਇਹਦੀ ਕੋਈ?
ਮੈਂ ਐਕਚੁਅਲ ਪੜ੍ਹਿਆ, ਗ੍ਰੈਜੂਏਸ਼ਨ ਕੀਤੀ ਹੈ, ਮੈਂ ਏ ਪੀ ਜੇ ਕਾਲਜ ਦਾ ਸਟੂਡੈਂਟ ਰਿਹਾ ਅਤੇ ਉਹ ਤਾਂ ਮੈਂ ਦਿੱਲੀ ਰਿਹਾ, ਜਾਂ ਮੇਰੀ ਬਰਥ ਪਲੇਸ ਦਿੱਲੀ ਆ।
ਹੂੰ
ਅਤੇ ਮੈਂ ਆਪਣੇ ਬਾਰੇ ਕੁਝ ਦੱਸ ਦੱਸ ਰਿਹਾ ਤੁਹਾਨੂੰ।
ਬਿਲਕੁਲ, ਖੁੱਲ੍ਹ ਕੇ ਦੱਸੋ।
ਅਤੇ ਮੈਂ ਦਿੱਲੀ ਰਿਹਾ ਅਤੇ ਬਾਅਦ 'ਚੋਂ ਅਸੀਂ ਸੈਵਨਟੀ ਨਾਈਨ 'ਚ ਪੰਜਾਬ 'ਚ ਮਾਈਗ੍ਰੇਟ ਹੋ ਗਏ। ਮੇਰੇ ਫਾਦਰ ਜਿਹੜੇ ਸੀ ਉਹ ਜਨਰਲ ਸਕੱਤਰ ਸੀ ਡੈਸੂ ਦੇ, ਦਿੱਲੀ ਇਲੈਕਟ੍ਰੀਸਿਟੀ ਬੋਰਡ ਦੇ ਉਹ ਜਨਰਲ ਸੈਕਟਰੀ ਸੀ।
ਜਨਰਲ ਸੈਕਟਰੀ ਸੀਗੇ ਯੂਨੀਅਨ ਦੇ।
ਹਾਂ, ਉਹਨੇ ਮਤਲਬ ਇੰਨੇ ਜ਼ਬਰਦਸਤ ਉਹ ਜਨਰਲ ਸਕੱਤਰ ਸੀਗੇ ਕਿ ਮੇਰੇ ਖਿਆਲ ਉਸ ਤੋਂ ਬਾਅਦ ਉਹਨਾਂ ਦਾ ਵਰਗਾ ਜਨਰਲ ਸਕੱਤਰ ਹੈ, ਉਹਨਾਂ ਦਾ ਨਾਮ ਤਾਰਾ ਸਿੰਘ ਸੀਗਾ।
ਹੂੰ ਠੀਕ ਹੈ।
ਅਤੇ ਉਹਨਾਂ ਨੇ ਇੱਕ ਵਾਰ ਮੁਲਕ ਦੀ ਪ੍ਰਾਈਮ ਮਿਨਿਸਟਰ ਉਸ ਵੇਲੇ ਚੁਹੱਤਰ ਵੇਲੇ ਜਿਹੜੀ ਸੀ, ਸਾਰਿਆਂ ਨੂੰ ਪਤਾ, ਉਹਨੂੰ ਉਹਨਾਂ ਨੇ ਚਾਂਦਨੀ ਚੌਂਕ 'ਚ ਸੱਦ ਲਿਆ ਸੀ ਆਪਣੀ ਡਿਮਾਂਡਸ ਵਾਸਤੇ ਕਿ ਉਹ ਰੂਸ ਦੇ ਦੌਰੇ ਤੋਂ ਆ ਕੇ ਚਾਂਦਨੀ ਚੌਂਕ 'ਚ ਉਹਨਾਂ ਦੀ ਫਾਈਲਾਂ 'ਤੇ ਸਾਈਨ ਕਰਨ ਦੀ ਬਜਾਏ ਉੱਥੇ ਆਈ ਅਤੇ ਆ ਕੇ ਉਹਨੇ ਕਿਹਾ ਕਿ ਤੁਸੀਂ ਆਪਣੀ ਜਿਹੜੀ ਫਾਈਲ ਆ ਮੇਰੇ ਆਫਿਸ ਲੈ ਕੇ ਆਓ, ਵੀ ਇੱਥੇ ਨਹੀਂ ਆ।
ਹੂੰ ਠੀਕ ਹੈ।
ਉਹ ਜਿਹੜਾ ਅਸੀਂ ਮੁੜ ਕੇ ਪਠਾਨਕੋਟ ਆ ਗਏ, ਪਠਾਨਕੋਟ ਤੋਂ ਬਾਅਦ ਅਸੀਂ ਹੌਲੀ ਹੌਲੀ ਮਾਈਗ੍ਰੇਟ ਕਰਕੇ ਜਲੰਧਰ ਆ ਗਏ, ਜਲੰਧਰ ਦੀ ਅਸੀਂ ਰਿਹਾਇਸ਼ ਕਰ ਲਈ। ਜਿਹੜੇ ਉਹ ਫਾਦਰ ਸਾਹਿਬ ਦੀ ਬਲੱਡ ਆ, ਉਹ ਮੇਰੇ ਹਮੇਸ਼ਾ ਵਿੱਚ ਰਿਹਾ ਇੱਕ ਕਿਸਮ ਦਾ ਕਿ ਸਮਾਜ ਵਿੱਚ ਜਿਹੜੀ ਕੁਰੂਤੀ ਕੁਰੀਤੀਆਂ, ਜਿਹੜੀ ਉਹਦੇ ਬੈਡ ਐਲੀਮੈਂਟਸ ਹੁੰਦੇ ਆ, ਉਹਨਾਂ ਨਾਲ ਕਿੱਦਾਂ ਲੜਨਾ।
ਹੂੰ ਹੂੰ ਹੂੰ
ਇਸ ਚੱਕਰ 'ਚ ਫਿਰ ਮੈਂ ਪ੍ਰੈਸ ਦਾ ਵੀ ਕੰਮ ਕਰਦਾ ਅਤੇ ਪਾਰਟ ਟਾਈਮ, ਯਾਨੀ ਕਿ ਇੱਕ ਕਿਸਮ ਦਾ ਵੱਖਰਾਪਨ ਲਿਆਉਣ ਲਈ ਇਹ ਕੰਮ ਮੈਂ ਕਰਦਾ।
ਹੂੰ ਮਤਲਬ ਆਪਣਾ ਕੰਮ ਡਿਊਟੀ ਕਰਦੇ ਹੋਇਆਂ ਹੀ ਤੁਸੀਂ ਇਹ ਸਾਰਾ ਕੁਝ ਤਿਆਰ ਕੀਤਾ।
ਕਰਦੇ ਹੋਇਆ ਹੀ ਮੈਂ ਕਰਦਾ, ਇਲਸਟ੍ਰੇਟ ਕਰਦਾ।
ਤੇ ਜਿਹਦੇ ਚੋਂ ਮੈਂ ਦੇਖਦਾ ਜਿੱਦਾਂ ਹੁਣ ਇਹ ਅਮੋਲਕ ਹੁਣਾਂ ਦੀ ਲਿਖੀ ਹੋਈ ਕਵਿਤਾ ਹੈ ਤੇ ਉਹਦੇ ਨਾਲ ਤੁਸੀਂ ਬੀਬੀ ਗੁਲਾਬ ਕੌਰ ਤੇ ਥੱਲੇ ਕਿਸਾਨ ਅੰਦੋਲਨ ਦੀਆਂ ਜਿੱਦਾਂ ਉਗਰਾਹਾਂ ਜਥੇਬੰਦੀ ਨਾਲ ਸ਼ਾਇਦ ਸੰਬੰਧਿਤ ਔਰਤਾਂ ਦੀ ਤਸਵੀਰ ਅਟੈਚ ਕੀਤੀ ਹੈ ਤੇ ਕੁਝ ਲੜਦੇ ਲੋਕਾਂ ਦਾ ਤੁਸੀਂ ਨਾਲ ਡਿਜ਼ਾਈਨ ਕੀਤਾ ਹੈ।
ਹੂੰ ਹਾਂ ਹਾਂ ਸੰਬੰਧਿਤ, ਹਾਂ ਠੀਕ
ਇਧਰ ਸਤਨਾਮ ਸਿੰਘ ਮਾਣਕ ਹੁਣਾਂ ਦੀ ਲਿਖਦੇ ਆ ਜਿਹੜੇ ਆਪਾਂ ਅਜੀਤ ਦੇ ਵਿੱਚ ਉਹਨਾਂ ਦਾ ਹੈਗਾ।
ਮਾਣ ਗਿਆ। ਹਾਂਜੀ, ਅਜੀਤ ਦੇ ਵਿੱਚ, ਹਾਂਜੀ।
ਤੇ ਇਹ ਫਿਰ ਤੁਹਾਨੂੰ ਮੋਟੀਵੇਸ਼ਨ ਕਿਹਨਾਂ ਵੱਲੋਂ ਮਿਲੀ ਹੈ ਵੀ ਮੇਲੇ ਵਾਲੇ ਪਾਸੇ ਨੂੰ ਇਹ ਚੀਜ਼ ਲੈ ਕੇ?
ਨਹੀਂ, ਮੈਨੂੰ ਮੇਲੇ ਤੋਂ ਹੀ ਮੋਟੀਵੇਸ਼ਨ ਮਿਲੀ ਆ।
ਠੀਕ ਹੈ।
ਜਦੋਂ ਮੈਂ ਪਹਿਲਾਂ ਇੱਥੇ ਐਗਜ਼ੀਬਿਸ਼ਨ ਲੱਗੀ, ਹੌਲੀ ਹੌਲੀ ਫਿਰ ਮੈਂ ਆਰਟ ਵਰਕ ਤਾਂ ਕਰਦਾ ਹੀ ਸੀਗਾ।
ਹੂੰ
ਮੈਨੂੰ ਇੱਕ ਹੋਰ ਗੱਲ ਹੁੰਦੀ ਕਿ ਮੈਂ ਨਾ ਆਰਟਿਸਟ ਇਕੱਠੇ ਕਰਾਂ
ਹੂੰ
ਆਪਣੇ ਲੈ ਆਪਣੀ ਬੰਦੀ ਦੇ ਨਾਲ, ਕੁਛ ਇਹੋ ਜਿਹਾ ਸਮਾਜ ਸਿਰਜਿਆ ਜਾਵੇ ਜਿਹਦੇ ਨਾਲ ਨਾ ਆਰਟਿਸਟਾਂ ਨੂੰ ਸਮਾਜ ਪ੍ਰਤੀ ਸੁਧਾਰ ਦੀ ਲਹਿਰ ਚੱਲੇ।
ਹੂੰ ਹੂੰ ਠੀਕ ਹੈ।
ਉਹਦੇ ਨਾਲ ਕੀ ਹੁੰਦਾ ਕਿ ਆਪਣੀ ਮਨ ਦੀਆਂ ਭਾਵਨਾ ਜਿੰਨੀ ਆਰਟ ਪ੍ਰਤੀ Song ਨਾਲ ਜਾਂ ਆਰਟ ਨਾਲ, ਪੇਂਟਿੰਗ ਨਾਲ ਉਜਾਗਰ ਕਰਦਾ ਬੰਦਾ, ਉਹ ਆਮ ਗੱਲਾਂ ਬਾਤਾਂ ਨਾਲ ਕਈ ਵਾਰ ਨਹੀਂ ਹੁੰਦੀ।
ਆਹ ਨਹੀਂ ਨਹੀਂ ਤਾਂ ਲੱਚਰ ਜਾਂ ਉੱਧਰ ਨੂੰ ਹੀ ਚਲਿਆ ਜਾਂਦਾ ਪਿਆ ਤੇ ਅਗਲੀ ਪਨੀਰੀ ਵੀ ਉੱਧਰ ਨੂੰ ਹੀ ਹੈ।
ਹਾਂ, ਉੱਧਰ ਨੂੰ ਚਲੇ ਜਾਂਦਾ। ਹਾਂ, ਨਹੀਂ,
ਹੁਣ ਇਸ ਖੇਤਰ 'ਚ ਕੰਮ ਹੋ ਹੀ ਨਹੀਂ ਰਿਹਾ, ਆਪਾਂ ਇਹ ਕਹਿ ਸਕਦੇ ਹਾਂ, ਪਰ ਇਹ ਸ਼ੁਰੂਆਤ ਇੱਕ ਤੁਹਾਡੀ ਸਾਰੀ ਟੀਮ ਦੇ ਵੱਲੋਂ ਇਹ ਕੀਤੀ।
ਹਾਂਜੀ, ਹਾਂ, ਨਹੀਂ, ਨਵੀਂ ਨਵੀਂ ਕਰੇ।
ਹੁਣ ਕਿੰਨੇ ਕੁ ਲੋਕ ਤੁਹਾਡੇ ਨਾਲ ਜੁੜੇ ਆ ਜੇ ਕਹਿਣੀ ਹੋਵੇ?
ਮੇਰੇ ਨਾਲ ਇਸ ਵੇਲੇ ਜਿਹੜੇ ਆਰਟਿਸਟ ਆ, ਮੈਂ ਮੇਰੇ ਖਿਆਲ ਚੌਥੀ ਐਗਜ਼ੀਬਿਸ਼ਨ ਲਗਾਣੀ ਆ ਆਪਣੀ।
ਹੂੰ ਲੱਗ
ਮੈਂ ਉਹ ਮੈਂ ਕੀ ਕੀਤਾ, ਮੈਂ ਇੱਕ ਕਲਾ ਤੇ ਕਲਾਕਾਰ ਮੰਚ ਤਿਆਰ ਕੀਤਾ।
ਹੂੰ
ਫਿਰ ਉਹਦੇ 'ਚੋਂ ਮੈਂ ਐਕਸਪੈਰੀਮੈਂਟਲ ਤੌਰ 'ਤੇ ਉਹਨਾਂ ਦੀ ਕਲੱਬ, ਪ੍ਰੈਸ ਕਲੱਬ ਹੈ ਸਾਡਾ ਇੱਥੇ, ਉਹਦੇ ਵਿੱਚ ਐਗਜ਼ੀਬਿਸ਼ਨ ਔਰਗਨਾਈਜ਼ ਕਰਨੀ ਸ਼ੁਰੂ ਕਰ ਦਿੱਤੀ ਤਾਂ ਕਿ ਜਿਹੜੇ ਬੱਚੇ ਆਉਣ, ਉਹਨਾਂ ਦੀ ਇੰਟਰਵਿਊਜ਼ ਹੋਵੇ, ਉਹਨਾਂ ਦੀ ਅਖਬਾਰਾਂ ਛਪੇ, ਉਹਨਾਂ ਨੂੰ ਉਤਸ਼ਾਹ ਮਿਲੇ।
ਹੂੰ ਹੂੰ
ਉਹ ਇਸ ਤਰ੍ਹਾਂ ਕਰਕੇ ਮੇਰੇ ਕੋਲ ਇਸ ਵੇਲੇ ਜਿਹੜਾ ਪਚੱਤਰ ਤੋਂ ਲੈ ਕੇ ਅੱਸੀ ਆਰਟਿਸਟ ਇੱਦਾਂ ਦੇ ਆ ਜਿਹੜੇ ਨਾਲ ਜੁੜੇ ਮੇਰੇ, ਆਪਣੇ ਕੰਮ 'ਚ ਬਾਹਰ ਹੈ।
ਆਪਣੇ ਕੰਮ ਦੇ ਵਿੱਚ ਮਾਹਰ ਹੈ ਜਿਹੜੇ।
ਕਈ ਬੰਦੇ ਇੱਦਾਂ ਦੇ ਜਿਹੜੇ ਜਲੰਧਰ ਦੇ ਆ। ਅਤੇ ਇੱਕ ਗੱਲ ਇਹ ਆ ਕਿ ਸਮਾਜ ਸੁਧਾਰਕ ਕੰਮ ਬਹੁਤ ਘੱਟ ਹੋ ਰਿਹਾ ਆਰਟ ਵਰਕ ਦੇ ਮਾਮਲੇ 'ਚ।
ਬਿਲਕੁਲ।
ਉਹਦੇ ਨਾਲ ਕੀ ਹੁੰਦਾ ਕਿ ਪੇਂਟਿੰਗ ਬਣਦੀ ਆ, ਉਹ ਪੇਂਟਿੰਗ ਕਹਿੰਦਾ ਵੀ ਮੈਂ ਉਹ ਕਿਸੇ ਦੇ ਦਾਦੇ ਦੀ ਫੋਟੋ ਬਣਾਤੀ, ਕਿਸੇ ਦਾ ਕੁਛ ਬਣਾ ਤਾ, ਕਿਸੇ ਨੇ ਫੁੱਲ ਬਣਾ ਤੇ, ਕਿਸੇ ਨੇ ਘੋੜੇ ਬਣਾ ਤੇ।
ਹੂੰ
ਉਹ ਡੈਕੋਰੇਸ਼ਨ ਲਈ ਬੈਟਰ ਹੈ, ਲੇਕਿਨ ਉਹਦੇ ਵਿੱਚ ਕੀ ਆ ਕਿ ਕੋਈ ਸਮਾਜ ਸੁਧਾਰਕ ਗੱਲ ਨਹੀਂ ਹੁੰਦੀ, ਉਹ ਗੱਲ ਹੀ ਨਹੀਂ ਹੁੰਦੀ।
ਹੂੰ ਹੂੰ
ਹੁਣ ਮੇਰੇ ਕੋਲ ਇੱਕ ਕਹਾਣੀ ਆਈ ਪਿੱਛੇ, ਇੱਕ ਮੇਰਾ ਆਹ ਲੱਗਾ ਹੋਇਆ ਸਕੈਚ ਲੱਗਾ, ਇੱਕ ਕਹਾਣੀ ਦਾ ਸਕੈਚ ਹੈ।
ਹੂੰ
ਇਸ ਕਹਾਣੀ ਦੇ ਵਿੱਚ ਸੀਗਾ ਕਿ ਇਸ ਦੀ ਪੋਤੀ ਕੇ ਦੋਹਤੀ ਦਾ ਵਿਆਹ ਹੁੰਦਾ ਘਰ ਦੇ ਵਿੱਚ।
ਠੀਕ ਹੈ।
ਇਹ ਕਹਿੰਦਾ ਵੀ ਤੁਸੀਂ ਉਹਨੂੰ ਦਿੱਲੀਓਂ ਕਿਸਾਨ ਮੋਰਚੇ ਦਾ ਸੱਦਾ ਆ ਜਾਂਦਾ। ਫਿਰ ਉਹ ਜਦੋਂ ਗੱਲ ਕਰਦਾ ਤੇ ਉਹ ਕਹਿੰਦਾ ਵੀ ਇੱਦਾਂ ਕਰਕੇ ਬਈ ਮੈਂ ਜਾਣਾ ਵੀ ਮੇਰੀ ਤਾਂ ਪੋਤੀ ਦੋਤੀ ਦਾ ਵਿਆਹ ਆ ਤੇ ਕਿਸ ਤਰ੍ਹਾਂ ਕਰੀਏ। ਫਿਰ ਉਹ ਸਲਾਹ ਕਰਦਾ, ਫਿਰ ਉਹ ਆਪ ਕਹਿੰਦਾ ਕਹਿੰਦਾ ਕਿ ਮੈਂ ਜਿਹੜਾ ਇੱਥੇ ਦਾ ਤੁਸੀਂ ਫਰਜ਼ ਨਿਭਾ ਲੈਣਾ, ਮੇਰਾ ਫਰਜ਼ ਜਿਹੜਾ ਦਿੱਲੀ ਮੋਰਚੇ ਤੇ ਆ। ਫਿਰ ਉਹ ਪਰਨਾ ਆਪਣਾ ਮੋਢੇ ਤੇ ਰੱਖ ਕੇ ਤੇ ਉਧਰ ਨੂੰ ਤੁਰ ਪੈਂਦਾ, ਕਹਾਣੀ ਸਮਾਪਤ ਹੋ ਜਾਂਦੀ।
ਅੱਛਾ, ਜਿਹੜਾ ਇਹ ਇਹ ਤਸਵੀਰ ਸਾਡੇ
ਇਹ ਇਹ ਤਸਵੀਰ ਬਣਾਈ ਹੈ, ਪਿੱਛੇ ਲੱਗੀ ਹੈ। ਇਹਦੇ ਵਿੱਚ ਕੀ ਆ ਕਿ ਤੁਸੀਂ ਕੰਮ ਤਾਂ ਬਹੁਤ ਕਰ ਰਹੇ ਹੋ, ਟੈਕਨੀਕਲ ਕੰਮ ਵੀ ਬੜੇ ਹੋ ਰਹੇ ਆ, ਏ ਆਈ ਆ ਗਿਆ, ਹੋਰ ਕੁਝ ਆ ਗਿਆ, ਪਰ ਉਹਦੇ ਵਿੱਚ ਸਮਾਜ ਨੂੰ ਸੁਧਾਰਨ ਦਾ ਕੋਈ ਕੰਮ ਨਹੀਂ ਹੋ ਰਿਹਾ।
ਮਤਲਬ ਆਰਗੈਨਿਕ ਜਿਹੜਾ ਹੱਥਾਂ ਨਾਲ ਪੂਰਾ ਐਕਚੁਅਲ ਦੇ ਵਿੱਚ ਜੋ ਵਾਪਰ ਰਿਹਾ ਉਹ ਨਹੀਂ ਹੋ
ਉਹ ਉਹ ਨਹੀਂ ਹੋ ਰਿਹਾ। ਫਿਰ ਮੈਂ ਇੱਕ ਖਾਸ ਖਾਸੀਅਤ ਇਹ ਗੱਲ ਕਰਦਾ ਕਿ ਹਮੇਸ਼ਾ ਜਿਹੜਾ ਸਾਹਮਣੇ ਵਾਲਾ ਆਰਟਿਸਟ ਹੈ ਨਾ, ਭਾਵੇਂ ਉਹ ਜ਼ੀਰੋ ਹੋਵੇ, ਮੈਂ ਕਹਿੰਦੀ ਉਹਨੂੰ ਸ਼ੋਅ ਨਹੀਂ ਹੋਣ ਦਿੰਦਾ। ਕਿ ਜਿੱਦਾਂ ਗੁਰਭਜਨ ਗਿੱਲ ਕਹਿੰਦੇ ਆ ਕਿ ਜਿਹੜਾ ਜੇ ਬੰਦਾ ਵੱਡਾ ਉਹ ਹੁੰਦਾ ਜਿਹੜਾ ਸਾਹਮਣੇ ਵਾਲੇ ਨੂੰ ਛੋਟਾ ਮਹਿਸੂਸ ਨਾ ਹੋਣ ਦੇਵੇ। ਤੇ ਜੇ ਤੁਸੀਂ ਇਕੱਲੀ ਪੇਂਟਿੰਗ ਨਹੀਂ, ਤੁਸੀਂ ਇਨਸਾਨ ਵੀ ਵਧੀਆ ਚਾਹੀਦੇ ਆ। ਇਹਦੇ ਵਿੱਚ ਹੈਗਾ। ਹੁਣ ਮੈਂ ਯਾਦਗਾਰ ਹਾਲ ਨਾਲ ਜੁੜਿਆ, ਪੇਂਟਿੰਗ ਹਰ ਵਾਰ ਕਰਦਾ, ਹਰ ਵਾਰ ਨਵੀਂ ਚੀਜ਼ ਲੈ ਕੇ ਆਈ ਦੀ ਆ। ਬਹੁਤ ਵਧੀਆ ਬੰਦੇ ਆ ਜਿਹੜੇ ਯਾਦਗਾਰ ਹਾਲ ਦੇ
ਜਿੰਨੀ ਸਾਰੀ ਕਰਦੀ।
ਬਹੁਤ ਵਧੀਆ।
ਅੱਛਾ, ਮੈਨੂੰ ਇੱਕ ਖਾਸ ਗੱਲ ਹੈ ਵੀ ਬੱਚਿਆਂ ਦੇ ਲਈ ਮਤਲਬ ਸਕੂਲਾਂ ਦੇ ਵਿੱਚ ਤਾਂ ਡਰਾਇੰਗ ਬਸ ਇੱਕ ਨਾਮ ਮਾਤਰ ਸਬਜੈਕਟ ਹੈ ਤੇ ਆਰਟ ਤਾਂ ਦੂਰ ਦੀ ਗੱਲ ਹੈਗੀ ਹੈ। ਤੇ ਅਸੀਂ ਦੇਖਦੇ ਵੀ ਹੈ ਕੰਪੀਟੀਸ਼ਨ ਹੁੰਦੇ ਆ ਵੀ ਕੋਈ ਪੰਜਾਬੀ ਗਾਣੇ ਤੇ ਕਰ ਦਿਓ, ਸੂਟ ਪਾ ਲਿਆ ਜਾਂ ਉੱਦਾਂ ਦਾ ਸਾਰਾ ਚੱਲਦਾ ਕੋਈ ਕੰਪੀਟੀਸ਼ਨ। ਹੁਣ ਇਹ ਆਰਟ ਜਿੱਦਾਂ ਹੁਣ ਇਹ ਆਰਟ ਹੈਗਾ ਤੇ ਇਹ ਵੀ ਸਿੱਖਣ ਦੇ ਲਈ ਬੱਚਿਆਂ ਬੱਚੇ ਕਿੱਥੇ ਜਾਣ? ਕੋਈ ਬੱਚਿਆਂ ਦੇ ਦਿਮਾਗ ਦੇ ਵਿੱਚ ਤਾਂ ਆਰਟ ਮਤਲਬ ਜੰਮਣ ਤੋਂ ਬਾਅਦ ਸ਼ੁਰੂ ਹੋ ਜਾਂਦਾ ਆਉਣਾ, ਡਰਾਇੰਗ ਰੰਗਾਂ ਦੇ ਨਾਲ ਉਹਦਾ ਸਭ ਤੋਂ ਵੱਧ ਮੋਹ ਪਿਆਰ ਹੁੰਦਾ। ਇਹਦਾ ਵੀ ਕੁਝ ਪਤਾ ਹੈ ਜਿੱਦਾਂ ਹੁਣ ਦੇਖਣ ਵਾਲਿਆਂ ਨੂੰ ਕਈਆਂ ਨੂੰ ਪਤਾ ਹੋਵੇ, ਬੱਚਿਆਂ ਨੂੰ ਮਾਪੇ ਵੀ ਗਾਈਡ ਕਰ ਸਕਣ ਵੀ ਇੱਧਰ ਨੂੰ ਬੱਚੇ ਜਾਣ, ਇਹ ਚੰਗਾ ਕੰਮ ਹੈਗਾ ਹੈ, ਇਹ 'ਚ ਫਿਊਚਰ ਵੀ ਬਣਾਇਆ ਜਾ ਸਕਦਾ ਹੈ। ਕੋਈ ਇਹਦੇ ਬਾਰੇ ਤੁਹਾਡੀ ਹੈ ਸਟੱਡੀ ਵੀ ਬੱਚਿਆਂ ਨੂੰ ਕੋਈ ਸੁਨੇਹਾ ਵੀ ਦਿੱਤਾ ਜਾ ਸਕਦਾ?
ਫਿਊਚਰ, ਦੇਖੋ ਮੈਂ ਇੱਕ ਚੀਜ਼ ਜਾਣਦਾ ਸੀ, ਤੁਸੀਂ ਫਿਊਚਰ ਦੀ ਗੱਲ ਕਰਦੇ ਹੋ। ਦੇਖੋ ਫਿਊਚਰ ਜਿਹੜਾ ਉਹ ਮਾਪਿਓ ਦੇ ਹੱਥ 'ਚ ਹੈ ਬੱਚੇ, ਕਿਉਂਕਿ ਪਹਿਲਾ ਜਿਹੜਾ ਟੀਚਰ ਹੈ ਉਹ ਮਾਂ ਪਿਓ ਹੀ ਹੈ।
ਬਿਲਕੁਲ।
ਹੁਣ ਜਿੱਦਾਂ ਮੈਂ ਆਪਣੇ ਫਾਦਰ ਦੀ ਗੱਲ ਦੱਸੀ, ਭਾਵੇਂ ਮੈਂ ਅਖਬਾਰ 'ਚ ਕੰਮ ਕਰਦਾ, ਬੜਾ ਅਜੀਬ ਜਿਹਾ ਜੌਬ ਹੁੰਦੀ ਆ, ਬੰਦਾ ਕਹਿੰਦਾ ਵੀ ਅੰਨਦਾੜੀ ਆਉਂਦਾ ਤੇ ਚਿੱਟੀ ਦਾੜੀ ਨਾਲ ਜਾਂਦਾ ਬੰਦਾ, ਅਖਬਾਰ ਇੱਦਾਂ ਦੀ ਚੀਜ਼ ਆ। ਤੇ ਉਹਦੇ ਵਿੱਚ ਜਦੋਂ ਮੇਰੇ ਫਾਦਰ ਸਾਹਿਬ ਜੋ ਗੱਲ ਕਰਦੇ, ਉਹਨਾਂ ਦੇ ਵਿਚਰਨਾ, ਉਹਨਾਂ ਨੇ ਗੱਲਬਾਤ ਕਰਨਾ, ਉਹਨੇ ਸਮਾਜ ਨੂੰ ਕੀ ਦਿੱਤਾ, ਸਾਡੇ ਦਿਮਾਗਾਂ 'ਚ ਪਿਆ ਹੈ ਨਾ। ਹੁਣ ਮਾਂ ਪਿਓ ਨੂੰ ਆਪਣਾ ਮਿਆਰ, ਆਪਣੀ ਸੋਚ ਇਹੋ ਜਿਹੀ ਰੱਖਣੀ ਚਾਹੀਦੀ ਕਿ ਉਹ ਅਸਰ ਕਰੇ।
ਬੱਚਿਆਂ ਤੇ ਅਸਰ ਕਰੇ। ਬੱਚਾ ਤਾਂ ਉਹ ਇਸ ਲਾਈਨ ਵੱਲ ਜਾਊਗਾ ਜੇ ਮਾਂ ਪਿਓ ਨੇ ਪਿੱਛੋਂ ਇਹੋ ਜਿਹੀ ਗੱਲਬਾਤ ਤੋਰੀ ਹੋਏਗੀ।
ਨਹੀਂ, ਇੱਧਰ ਜਲੰਧਰ ਦੇ ਵਿੱਚ ਕੋਈ ਹੈ ਸਕੂਲ ਜਾਂ ਇੱਦਾਂ ਦੇ ਕੁਝ ਜਿਹੜੇ ਆਰਟ ਦੇ ਵੱਲ ਨੂੰ ਵਧਾਉਂਦੇ ਆ? ਮੈਂ ਇਹ ਪੁੱਛਣਾ ਚਾਹੁੰਦਾ।
ਨਹੀਂ, ਜ਼ਿਆਦਾਤਰ ਇੰਸਟੀਚਿਊਟ ਹੈਗੇ ਆ ਪ੍ਰੋਫੈਸ਼ਨਲ ਹੀ ਹੈ ਜ਼ਿਆਦਾਤਰ।
ਤੇ ਉਹ ਮਤਲਬ ਮੈਨੂੰ ਲੱਗਦਾ ਵੀ ਇੱਕ ਅਕੈਡਮਿਕ ਕੁਆਲੀਫਿਕੇਸ਼ਨ ਤੋਂ ਬਾਅਦ ਹੀ ਉੱਥੇ ਬਾਅਦ।
ਬਾਅਦ ਹੀ ਕਰ ਹਾਂ ਚੱਲ ਰਿਹਾ।
ਠੀਕ ਹੈ। ਤੇ ਹੁਣ ਹੋਰ ਪੇਂਟਿੰਗਾਂ ਦੇ ਜ਼ਰੀਏ, ਜੇ ਪੇਂਟਿੰਗਾਂ ਦੇ ਵੱਲ ਨੂੰ ਆਪਾਂ ਖਿੱਚੀਏ ਤਸਵੀਰਾਂ, ਅਸੀਂ ਸਾਂਝੀਆਂ ਕਰ ਦੇਵਾਂਗੇ, ਬਾਅਦ ਦੇ ਵਿੱਚ ਐਡਿਟ ਐਡ ਕਰ ਦੇਣੀਆਂ ਆ। ਤੁਸੀਂ ਕੁਝ ਕਹਿਣਾ ਚਾਹੁੰਦੇ ਜਦੋਂ ਹੁਣ ਇੱਕ ਤੁਸੀਂ ਐਕਸਪਲੇਨ ਕੀਤਾ ਇੱਕ ਤਸਵੀਰ ਨੂੰ, ਕੁਝ ਹੋਰ ਤਸਵੀਰਾਂ ਨੂੰ ਵੀ?
ਹਾਂ ਹਾਂ। ਹੁਣ ਜਿੱਦਾਂ ਆਹ ਪੇਂਟਿੰਗ ਹੈ, ਇਹ ਕਿਰਤੀ ਪੇਂਟਿੰਗ ਹੈ।
ਕਿਰਤੀ।
ਕਿਰਤੀ ਦਾ ਜਦੋਂ ਕਿਸਾਨ ਆ, ਜਦੋਂ ਨਾ ਸਵੇਰੇ ਚਾਰ ਕੁ ਵਜੇ ਉੱਠਦਾ, ਉਹ ਕਦੀ ਵੀ ਪੋਚਵੀਂ ਪੱਗ ਨਹੀਂ ਬਣਦਾ, ਉਹ ਮਧੇੜ ਬਣਦਾ ਫਟਾਫਟ। ਚਾਰ ਵਜੇ ਡਿਊਟੀ ਹੁੰਦੀ ਆ ਤੇ ਉਹ ਜਾਂਦਾ ਭਈ ਜਿੱਦਾਂ ਦੀ ਬੱਜੀ ਫਟਾਫਟ ਵੀ ਮੈਂ ਆਪਣਾ ਵਾਰ ਹੀ ਪਹੁੰਚ ਜਾ। ਉਹ ਇਹ ਨਹੀਂ ਦੇਖਦਾ, ਉਹ ਇਹ ਨਹੀਂ ਦੇਖਦਾ ਮੈਂ ਖੂਬਸੂਰਤ ਲੱਗ ਰਿਹਾ ਨਹੀਂ ਲੱਗ ਰਿਹਾ। ਇਹ ਇਹ ਸੋਚ ਕੇ ਬਣਾਈ ਬਣਾਇਆ ਸੀ, ਫੇਸ ਤਿਆਰ ਕੀਤਾ ਹੈ। ਉਹ ਪਰਲਾ ਜਿਹੜਾ ਹੈ, ਪਰਲਾ ਵੀ ਕਿਸਾਨ ਹੈ, ਰੋਹਬਦਾਰ ਕਿਸਾਨ ਹੈ, ਉਹ ਵੀ ਇੱਕ ਕਿਰਤੀ ਆ, ਖੁੰਡੀ ਲੈ ਕੇ ਖੜਾ। ਇੱਥੇ ਪਿੱਛੇ ਬਾਪੂ ਦੇ ਮੁੰਡਾ।
ਮੋਢੇ ਤੇ ਬੱਚਾ,
ਜਦੋਂ ਇਹ ਮੇਲੇ 'ਚ ਜਾਈਦਾ ਸੀਗਾ ਪੁਰਾਣੇ ਜ਼ਮਾਨੇ 'ਚ ਤੇ ਦੁਸਹਿਰੇ ਜਾਣਾ, ਹੋਰ ਜਾਣਾ, ਤੇ ਸਾਨੂੰ ਮੋਢੇ ਤੇ ਰੱਖਣਾ, ਸਾਈਕਲ ਤੇ ਜਾਣਾ, ਮੋਢੇ ਤੇ ਹੋਣਾ।
ਇੱਕ ਪੰਘੂੜਾ ਬਣਾਇਆ ਹੋਇਆ।
ਹਾਂ।
ਤੇ ਇੱਕ ਸ਼ਾਇਦ ਗੁਰਦੁਆਰਾ ਸਾਹਿਬ,
ਗੁਰਦੁਆਰਾ ਅਨੰਦਪੁਰ ਸਾਹਿਬ ਦਾ ਮੇਲਾ ਜਿਹਾ ਸ਼ੋਅ ਕੀਤਾ ਹੈ, ਮੇਲੇ ਦਾ ਸ਼ੋਅ ਕੀਤਾ।
ਤੇ ਜਿੱਦਾਂ ਇੱਕ ਪਿੱਛੇ ਪੇਂਟਿੰਗ ਲੱਗਿਆ, ਉਹ ਪਰਤ ਆਏ ਨੇ ਸਤਨਾਮ ਸਿੰਘ ਮਾਣਕ।
ਹਾਂ, ਇਹ ਅਮਰੀਕਾ ਤੋਂ ਜਿਹੜੇ ਜਦੋਂ ਉੱਥੇ ਇੱਕ ਸਿਸਟਮ ਚੱਲਿਆ ਵੀ ਇਹ ਜਿਹੜੇ ਇੰਡੀਅਨਸ ਨੂੰ ਵਾਪਸ ਭੇਜਣਾ ਸ਼ੁਰੂ ਕੀਤਾ, ਫਿਰ ਮਾਣਕ ਸਾਹਿਬ ਨੇ ਬੜਾ, ਰਾਤ ਨੂੰ ਅਸੀਂ ਗਿਆਰਾਂ ਵਜੇ ਬੈਠੇ, ਉਹ ਗੱਲਾਂ ਕਰਦੇ ਪਏ ਸੀ, ਕਹਿੰਦਾ ਯਾਰ ਘਰ ਜਾਣ ਨੂੰ ਚਿੱਤ ਨਹੀਂ ਕਰਦਾ ਪਿਆ। ਉਹ ਬੋਲੇ ਬੜੇ ਭਾਵੁਕ ਬੰਦੇ ਆ, ਹੈ ਬੜੇ ਬਹੁਤ ਭਾਵੁਕ ਆ। ਉਹ ਕਹਿੰਦੇ ਯਾਰ ਘਰ ਜਾਣ ਨੂੰ ਚਿੱਤ ਨਹੀਂ ਕਰਦਾ। ਕਹਿੰਦੇ ਜੀ ਯਾਰ ਮੈਂ ਤੇਰੇ ਨਾਲ ਗੱਲਾਂ ਕਰਨਾ ਚਾਹੁੰਦਾ। ਰਾਤ ਦੇ ਗਿਆਰਾਂ ਵਜ ਰਹੇ ਤੇ ਅਸੀਂ ਅਜੀਤ ਦੇ ਦਫ਼ਤਰ ਬੱਤੀ ਜਗਾ ਕੇ ਬੈਠੇ ਹਾਂ ਤੇ ਗੱਲਾਂ ਕਰਦੇ ਕਰਦੇ ਫਿਰ ਉਹਨੇ ਦੱਸਿਆ, ਕਹਿੰਦੇ ਇੰਦਰ ਜੀ ਯਾਰ ਮੈਂ ਆਹ ਚੀਜ਼ ਲਿਖਣਾ ਚਾਹੁੰਦਾ। ਉਹਨਾਂ ਨੇ ਸਵੇਰੇ ਛ- ਯਾਨੀ ਗਿਆਰਾਂ ਵਜੇ ਅਸੀਂ ਗੱਲ ਕਰ ਰਹੇ ਹਾਂ, ਸਾਢੇ ਗਿਆਰਾਂ ਵਜੇ ਤੱਕ ਅੱਧਾ ਪੌਣਾ ਘੰਟਾ ਅਸੀਂ ਬੈਠੇ ਤੇ ਉੱਠ ਕੇ, ਕਿਉਂਕਿ ਕੰਮ ਸੀਗਾ ਅਜੀਤ ਦਾ, ਤੇ ਉਹ ਗੱਲਾਂ ਗੁੱਲਾਂ ਕਰਦੇ ਰਹੇ। ਬਾਅਦ ਚੋਂ ਸਵੇਰੇ ਚਾਰ ਵਜੇ ਉਹਨਾਂ ਨੇ ਇਹ ਕਵਿਤਾ ਲਿਖੀ ਕਿ ਉਹ ਪਰਤ ਆਏ ਨੇ। ਔਰ ਜਦੋਂ ਉਹ ਲਿਖ ਰਹੇ ਸੀ ਉਹਨਾਂ ਦੀ ਅੱਖਾਂ 'ਚ ਪਾਣੀ ਆ ਗਿਆ ਕਿ ਜਿਸ ਬੱਚੇ ਨੇ ਪੂਰੀ ਮਾਂ ਪਿਓ ਦੀ ਕਮਾਈ ਲਾ ਦਿੱਤੀ ਹੈ, ਜ਼ਮੀਨਾਂ ਵਿਕ ਚੁੱਕੀਆਂ, ਉਹ ਜਦੋਂ ਪਰਤ ਕੇ ਆਣਗੇ ਉਹਨਾਂ ਦਾ ਕੀ ਹਾਲ ਹੋਊਗਾ।
ਹਾਲਾਂਕਿ ਸਰਕਾਰ ਜਿਸ ਦੌਰ ਦੇ ਵਿੱਚ ਇਹ ਗੱਲ ਹੋਈ ਹੈ ਤੇ ਸਰਕਾਰ, ਪੰਜਾਬ ਦਾ ਹੀ ਮੁੱਖ ਮੰਤਰੀ ਇਹ ਕਹਿ ਰਿਹਾ ਕਿ ਵਿਦੇਸ਼ਾਂ 'ਚ ਹੁਣ ਬੋਰਡ ਲੱਗਣਗੇ ਵੀ ਹਾਂ ਜੀ ਪੰਜਾਬ ਜਾਣ ਦੇ ਲਈ ਮਿਲੋ, ਤੇ ਉਹ ਹੋਇਆ ਨਹੀਂ ਸੰਭਵ, ਸਗੋਂ ਬੇੜੀਆਂ ਦੇ ਵਿੱਚ ਜਕੜ ਕੇ ਪੰਜਾਬ ਦੇ ਨੌਜਵਾਨ ਪਹੁੰਚੇ, ਤੇ ਅੱਗੇ ਇੱਕ ਸਾਡੀ ਇਹ ਹੈਗਾ ਆ ਸੁਪਨੇ ਭਗਤ ਸਿੰਘ ਦੇ।
ਬੇੜੀਆਂ ਜਕੜ। ਹਾਂ, ਇਹ ਜਿਹੜੀ
ਅਸ਼ੋਕ ਭੋਰਾ ਦੇ ਵੱਲੋਂ ਜਿਹੜੀ ਹੈਗੀ ਹੈ।
ਜਿਹੜੀ ਐਸ ਅਸ਼ੋਕ ਭੋਰਾ ਕੈਲੀਫੋਰਨੀਆ ਦੇ ਬੜੇ ਮਸ਼ਹੂਰ ਰਾਈਟਰ ਆ, ਇਹ ਬਹੁਤ ਪੁਰਾਣੇ ਰਾਈਟਰ ਆ, ਉਹ ਪੰਤਾਲੀ ਸਾਲ ਹੋ ਗਏ ਇਹ ਰਾਈਟਿੰਗ ਲਾਈਨ ਤੇ, ਲੇਖਣ ਲਿਖਣ ਨਾਲ ਤੇ ਜਿਹੜਾ ਲੇਖਣ ਕਲਾ ਉਹਦੇ ਨਾਲ ਜੁੜੇ ਆ।
ਹੂੰ ਹੂੰ
ਤੇ ਮੇਰੇ ਬੜੇ ਵਧੀਆ ਫਰੈਂਡ ਆ, ਜਦੋਂ ਵੀ ਇੱਥੇ ਆਉਂਦੇ ਮੈਨੂੰ ਮਿਲ ਕੇ ਜਾਂਦੇ ਆ। ਤੇ ਇਹਨਾਂ ਨੇ ਫਿਰ ਲਿਖਿਆ ਭਗਤ ਸਿੰਘ, ਭਗਤ ਸਿੰਘ ਤੇ ਸੁਪਨਿਆਂ ਬਾਰੇ ਲਿਖਿਆ ਇਹਨਾਂ ਨੇ।
ਹੂੰ ਹੂੰ
ਫਿਰ ਇਹਨਾਂ ਨੇ ਕਿਹਾ ਵੀ ਇੰਦਰਜੀਤ, ਮੈਂ ਚਾਹੁੰਦਾ ਵੀ ਭਗਤ ਸਿੰਘ ਵੀ ਹੋਵੇ ਪਰ ਕੁਝ ਪੰਜਾਬ ਵੀ ਹੋਵੇ।
ਹੂੰ
ਫਿਰ ਮੈਂ ਜਦੋਂ ਬਣਾਈ ਇਹਨਾਂ ਨੇ ਉੱਥੇ ਮੈਂ ਦੇਖੀ ਬੜੀ, ਰਾਤੀ ਫੋਨ ਆਇਆ, ਕਹਿੰਦੇ ਇੰਦਰ ਜੀ ਯਾਰ ਬਹੁਤ ਸ਼ਾਨਦਾਰ ਬਣੀ ਹੈ, ਕਹਿੰਦੇ ਐਤਕੀ ਜਦੋਂ ਮੇਲਾ ਲੱਗਣਾ ਇਹ ਜ਼ਰੂਰ ਲੱਗਣੀ ਚਾਹੀਦੀ ਆ।
ਕਿਆ
ਮੈਂ ਕਿਹਾ ਠੀਕ ਹੈ। ਉਹਨਾਂ ਨੇ ਸਪੈਸ਼ਲ ਮੈਨੂੰ ਕਿਹਾ, ਮੈਂ ਠੀਕ ਹੈ।
ਹੁਣ ਜਿੱਦਾਂ ਇਹ ਫੋਟੋ ਕਿੱਥੋਂ ਕਲੈਕਟ ਕੀਤੀ? ਭਗਤ ਸਿੰਘ ਦੀ ਹੈਗੀ ਹੈ ਸਾਰਾ ਥਲਕੀ ਫੋਟੋ।
ਇਹ ਫੋਟੋਗ੍ਰਾਫ ਜਿਹੜੀ ਜਿਹੜੀ ਥੱਲੇ ਲੱਗੀ ਹੈ ਮੇਰੀ ਖਿੱਚੀ ਹੋਈ ਆ, ਖੁਦ ਹੀ ਖਿੱਚੀ ਹੋਈ ਹੈ ਮੇਰੀ।
ਹਾਂ, ਅੱਛਾ, ਖੁਦ ਖਿੱਚੀ ਹੋਈ ਹੈ ਤੁਸੀਂ। ਸਰੋਂ ਹੈ ਤੇ ਪੂਰਾ ਰੇੜੇ ਤੇ ਹੈ ਤੇ ਪਿੱਛੇ ਪੂਰਾ ਪੰਜਾਬ ਦਾ ਦ੍ਰਿਸ਼।
ਹਾਂ, ਇਹ ਮੇਰੀ ਖਿੱਚੀ ਹੋਈ ਆ। ਤੇ ਇਹ ਹਾਂ ਅੱਗੇ ਅਮੋਲਕ ਜੀ ਦੀ ਹੈ, ਇਹ ਅਮੋਲਕ ਜੀ ਨੇ।
ਅੱਗੇ ਅਮੋਲਕ ਜੀ ਦੀ ਹੈਗੀ ਹੈ। ਹੂੰ ਅੱਗੇ ਇਸ ਤਰ੍ਹਾਂ ਮਾਣਕ ਉਹਨਾਂ ਦੀ ਹੈ, ਕਾਲੇ ਸਮਿਆਂ ਵਿੱਚ।
ਹਾਂ, ਇਹ ਮਾਣਕ ਸਾਹਿਬ ਦੀ ਹੈ, ਕਾਲੇ ਸਮੇਂ ਦਾ।
ਕਾਲੇ ਸਮਿਆਂ ਦੇ ਵਿੱਚ ਇਹ ਇਹਦਾ ਮਤਲਬ ਵੀ ਕਲਮ ਜੜ੍ਹਾਂ ਰੁੱਕ ਸੁੱਕੀਆਂ ਹੋਈਆਂ ਉਹ ਦਰਸਾ ਰਹੀ ਹੈ ਸਾਰਾ ਇਹਦੇ।
ਇਹ ਜਿੱਦਾਂ ਮੈਂ ਹੁਣ ਕਰਦਾ ਪਿਆ, ਮੇਰੇ ਕੋਲ ਇੱਕ ਸੀਰੀਜ਼ ਮੈਂ ਬਣਾਈ ਆ ਪੈਂਤੀ ਪੇਂਟਿੰਗਾਂ ਉਹਦੇ ਵਿੱਚ, ਉਹਦੇ ਵਿੱਚ ਆਪਣੇ ਕਲਚਰ ਦੀ ਬਣਾਈ ਆ ਮੈਂ, ਯਾਨੀ ਕਿ ਜਿੱਦਾਂ ਬਾਪੂ ਤੇ ਬਾਪੂ ਦੀ ਸਾਈਕਲ, ਹਾਂਜੀ, ਦਾਦੇ ਦਾ ਅਖਬਾਰ, ਇਹ ਚੀਜ਼ਾਂ ਜਿੱਦਾਂ ਮੈਂ ਬੜੀਆਂ ਬਣਾਈਆਂ, ਜਿੱਦਾਂ ਨੈੱਟ 'ਤੇ ਵੀ ਲੱਭਦੀਆਂ।
ਹੂੰ ਅੱਛਾ। ਹੂੰ ਹੂੰ ਹੂੰ
ਇੰਗਲੈਂਡ ਦੇ ਵਿੱਚ ਲੱਗੀ ਹੈ ਚਾਰ ਪੰਜ ਛੇ ਤਰੀਕ ਨੂੰ, ਆ ਪਿੱਛੇ ਜੀ ਮੇਰੀ ਐਗਜ਼ੀਬਿਸ਼ਨ ਇੰਗਲੈਂਡ 'ਚ ਲੱਗੀ ਆ।
ਹੂੰ ਠੀਕ ਹੈ।
ਹੁਣ ਮੇਰੀ ਆਸਟ੍ਰੇਲੀਆ ਲੱਗ ਰਹੀ ਹੈ, ਸਤਾਈ ਨਵੰਬਰ ਨੂੰ ਲੱਗਣੀ ਹੈ ਉੱਥੇ, ਆਸਟ੍ਰੇਲੀਆ ਲੱਗ ਰਹੀ ਹੈ। ਉਸ ਤੋਂ ਬਾਅਦ ਨਿਊਯਾਰਕ ਲਾ ਰਹੇ ਆ ਉਹੀ ਚੀਜ਼ਾਂ ਨੂੰ ਲੈ ਕੇ, ਅਤੇ ਬਾਅਦ 'ਚੋਂ ਨਿਊਜ਼ੀਲੈਂਡ 'ਚ ਲੱਗਣੀ ਹੈ।
ਠੀਕ ਹੈ।
ਚਾਰ ਮੁਲਕਾਂ 'ਚ ਐਗਜ਼ੀਬਿਸ਼ਨ ਲੱਗਣੀ ਆ ਮੇਰੀ।
ਉੱਥੇ ਫਿਰ ਤੁਸੀਂ ਖੁਦ ਜਾਂਦੇ ਹੋ ਜਾਂ ਉੱਥੇ ਸਾਥੀ?
ਨਹੀਂ, ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ, ਮੈਂ ਜਿਹੜੇ ਨਾਲ ਦੇ ਬੰਦੇ ਯਾਰ ਦੋਸਤ ਹੈ ਉਹਨਾਂ ਨੂੰ ਭੇਜਦਾ, ਅਤੇ ਮੈਂ ਪੰਜਾਬੀ ਕਲਚਰ ਨਾਲ ਪੂਰੇ ਬੰਦਿਆਂ ਨੂੰ ਜੋੜਨ ਦੀ ਕੋਸ਼ਿਸ਼ ਕਰਦਾ ਕਿ ਜਿਹੜੇ ਵੈਸਟਰਨ ਕਲਚਰ ਜਿਹੜਾ ਜੁੜਦਾ ਪਿਆ ਉਹਨਾਂ ਨੂੰ ਪੰਜਾਬੀ ਸਮਝ, ਪੰਜਾਬੀ ਕਲਚਰ ਵੀ ਸਮਝ ਆਉਣਾ ਚਾਹੀਦਾ।
ਹੂੰ ਠੀਕ ਹੈ, ਉਹ ਉੱਥੇ ਲੱਗ। ਹੂੰ
ਉਹ ਫਿਰ ਕੀ ਕਰਦਾ ਕਿ ਅਜੀਤ 'ਚ ਬੈਠ ਕੇ ਮੈਂ ਕੰਮ ਕਰਦਾ, ਅਜੀਤ 'ਚ ਬੈਠ ਕੇ ਸਾਰਾ ਕੰਮ ਕਰਨਾ, ਉਹ ਨਾਮ ਇੱਦਾਂ ਕਰੀਦਾ।
ਹੂੰ ਤੇ ਉੱਦਾਂ ਵੀ ਸੋਸ਼ਲ ਮੀਡੀਆ ਤੇ ਵੀ ਤੁਸੀਂ ਇਹ ਪਾਉਂਦੇ ਹੁੰਦੇ ਹੋ?
ਹਾਂ, ਉਹ ਲਗਾਤਾਰ ਫੇਸਬੁੱਕਾਂ 'ਚ ਪਾਈਦਾ।
ਮਤਲਬ ਕੀ ਨਾਂ ਤੇ ਤੁਹਾਡੀ I D ਹੈ ਜਿੱਥੇ ਤੁਸੀਂ ਪਾਉਂਦੇ?
ਨਹੀਂ, ਮਾਣਕ ਸਾਹਿਬ ਵੱਲੋਂ ਪਵਾਉਂਦਾ।
ਅੱਛਾ, ਮਾਣਕ ਸਾਹਿਬ ਉਹਨਾਂ ਦੀ, ਸਤਨਾਮ ਸਿੰਘ ਮਾਣਕ ਨਾਮ ਤੇ ਫੇਸਬੁੱਕ ਤੇ।
ਹਾਂ, ਸ਼ੇਅਰ ਜਿਹੜਾ ਉਹਨੂੰ ਮੈਂ ਕਰਦਾ, ਮਾਣਕ ਸਾਹਿਬ ਨੂੰ ਪਾਉਂਦਾ, ਤਾਂ ਕਿ ਇਹ ਜੇ ਮੈਸੇਜ ਆਵੇ ਤੇ ਉਹਨਾਂ ਦੇ ਜਿਹੜੇ ਫਾਲੋਅਰ ਆ ਉਹ ਬਹੁਤ ਆ, ਬੱਤੀ ਤੇਤੀ ਹਜ਼ਾਰ ਬੰਦਾ ਇੱਕ ਵਾਰ ਕਲਿੱਕ ਕਰਦਾ ਉਹਨਾਂ ਦਾ, ਇੰਨੇ ਫਾਲੋਅਰ ਆ ਉਹਨਾਂ ਦਾ, ਅਤੇ ਉਹਨੂੰ ਮੈਂ ਫਿਰ ਸ਼ੇਅਰ ਕਰਦਾ, ਆਪਣੇ ਇੱਧਰ ਸ਼ੇਅਰ ਕਰਦਾ।
ਠੀਕ ਹੈ, ਠੀਕ ਕਿ ਹਾਂ ਬਿਲਕੁਲ। ਹੂੰ ਠੀਕ ਹੈ, ਠੀਕ ਹੈ। ਤੇ ਮਾਣਕ ਸਾਹਿਬ ਹੁਣੀ ਕਈ ਵਾਰ ਕਹਿੰਦੇ ਨਹੀਂ ਵੀ ਹੁਣ ਇਹ ਇਹ ਮੇਰੀ I D ਤੇ ਪੈਂਦੇ ਤੇ ਇੱਧਰ ਵੀ ਲਗਾ ਰਹੇ ਹੋ, ਰੋਕਦੇ ਜਾਂ ਕਿਸੇ ਨੂੰ?
ਉਹ ਆਪ ਆਉਂਦੇ ਆ, ਉਹ ਤਾਂ ਕਹਿੰਦੇ ਸਮਾਜ ਨੂੰ ਜਾਣਾ ਚਾਹੀਦਾ।
ਅੱਛਾ, ਆਪ ਬਿਲਕੁਲ ਜਾਣਾ।
ਇਸ ਵੇਲੇ ਮੇਰੇ ਕੋਲ ਦੋ ਢਾਈ ਸੌ ਹੋਣੀਆਂ ਜਿਹੜੀਆਂ ਅਸੀਂ ਬਣਾਈਆਂ, ਜਦੋਂ ਫਿਰ ਬਦਲ ਬਦਲ ਕੇ ਬਦਲ ਬਦਲ ਕੇ ਕਰੀਦਾ।
ਹੂੰ
ਕਈਆਂ ਨੂੰ ਤਾਂ ਅਸੀਂ ਇੰਨਾ ਕਿ ਇਹ ਪੋਇਮਾਂ ਦੀ ਗਿਫਟ ਕਰੀਦੇ ਆ, ਕਿਸੇ ਨੂੰ ਦੇਈਦੇ ਆ, ਉਹਨੂੰ ਬੰਦਾ ਦੇਖਦਾ ਵੀ ਪੋਇਮ ਗਿਫਟ ਕਰੀਦੀ ਆ।
ਹੂੰ ਮੇਲੇ ਦੇ ਵਿੱਚ ਕੀ ਇਸ ਵਾਰ ਚੌਂਤੀਵਾਂ ਮੇਲਾ ਬੀਬੀ ਗੁਲਾਬ ਕੌਰ ਨੂੰ ਸਮਰਪਿਤ ਹੈ, ਉਹਦੇ ਬਾਰੇ ਕੀ ਸੁਨੇਹਾ ਹੈ ਜਾਂ ਕੀ ਦੇਖ ਰਹੇ ਹੋ ਉੱਥੇ ਉਹਦੇ ਬਾਰੇ ਨਵਾਂ?
ਕੋ ਜਿਹੜੇ ਹੈਗੇ ਬੀਬੀ ਗੁਲਾਬ ਕੌਰ ਦੀ ਗੱਲ ਹੈ, ਉਹ ਬਹੁਤ ਸਮਾਂ ਉਹਨਾਂ ਨੇ ਔਖਾ ਕੱਟਿਆ। ਹਾਂਜੀ, ਅੱਜ ਦੇ ਸਮਾਜ ਨੂੰ ਜਿਹੜੀ ਅੱਜ ਦੀ ਸੁਸਾਇਟੀ ਆ, ਪੰਜ ਕੁ ਪਰਸੈਂਟ ਹੀ ਉਹਨਾਂ ਦੇ ਰਾਹ ਤੇ ਚੱਲਣ।
ਹੂੰ ਹੂੰ
ਉਹ ਤਾਂ ਅੱਧਿਆਂ ਨੂੰ ਬੀਬੀ ਗੁਲਾਬ ਕੌਰ ਜੀ ਬਾਰੇ ਨਹੀਂ ਪਤਾ ਉਹਨੂੰ ਕੀ ਸੀ, ਹੈ ਨਾ?
ਨਹੀਂ ਪਤਾ।
ਤੇ ਉਹ ਉਹਨਾਂ ਨੂੰ ਉਹਨਾਂ ਬਾਰੇ ਪੜ੍ਹਨਾ ਚਾਹੀਦਾ, ਨਾ ਹੋਣ ਤੇ ਉਹਦੇ ਬਾਰੇ ਜੁੜਨਾ ਚਾਹੀਦਾ।
ਹੂੰ
ਤੇ ਕੁਛ ਨਾ ਕੁਛ ਜਿੱਦਾਂ YouTube ਤੇ ਰੀਲਾਂ ਹੀ ਦੇਖਦੇ ਆ ਤੁਸੀਂ, ਇੱਕ ਅੱਧੀ ਲਾਈਕ ਗੁਲਾਬ ਕੌਰ ਦੇ ਨਾਮ ਦੀ ਕਰੋ, ਨਾਮ ਭਰ ਕੇ ਫਾਈਂਡ ਮਾਰੋ, ਕੁਛ ਨਾ ਕੁਛ ਤੇ ਸੁਣਨ ਨੂੰ ਮਿਲੂਗਾ।
ਹੂੰ ਮਿਲੂਗਾ ਮਿਲੂਗਾ। ਹੂੰ
ਬੱਚੇ ਇਹਦੇ ਤੋਂ ਹਟ ਰਹੇ ਆ ਜਿਹੜੇ ਇਹਨਾਂ ਨੂੰ ਜੁੜਨਾ ਚਾਹੀਦਾ। ਮੈਂ ਤਾਂ ਇਹੀ ਚਾਹੁੰਦਾ ਵੀ ਸੁਸਾਇਟੀ ਨੂੰ ਨਾਲ ਇਹਨਾਂ ਦੇ, ਮਤਲਬ ਜਿੱਦਾਂ ਇਹਨਾਂ ਨੇ ਕੁਰਬਾਨੀ ਕੀਤੀ,
ਉਹ ਨਹੀਂ ਜੁੜਨਗੇ ਤਾਂ ਫਿਰ ਹੋਰ ਜ਼ਿਆਦਾ ਆ। ਹੁਣ ਕਹਿ ਲਈਏ ਵੀ ਲੋਕਾਂ ਦਾ ਜਾਂ ਜਵਾਨੀ ਦਾ ਹਾਲ ਤਾਂ ਇਹ ਹੋਵੇ, ਮਸ਼ੀਨ ਦੇ ਉਹ ਪੁਰਜੇ ਬਣ ਗਏ ਆ ਜਿਹੜੇ ਕਮਾ ਵੀ ਸਰਮਾਏਦਾਰੀ ਦੇ ਲਈ ਰਹੇ ਆ ਤੇ ਖਰਚ ਵੀ ਸਰਮਾਏਦਾਰੀ ਦੇ ਲਈ ਹੈ।
ਪੁਰਜੇ ਬਣ ਗਏ। ਹਾਂ ਹਾਂ, ਸਰਮਾਏਦਾਰ
ਸਵੇਰੇ ਨੌ ਤੋਂ ਪੰਜ ਡਿਊਟੀ ਦੀ ਬਜਾਏ ਹੁਣ ਤਾਂ ਬਾਰਾਂ ਤੋਂ ਬਾਰਾਂ ਹੀ ਹੈ, ਚਲੇ ਰਹੋ ਤੁਸੀਂ, ਮਤਲਬ ਮਸ਼ੀਨ ਦੇ ਪੁਰਜੇ ਵਾਲਾ ਹੀ ਹਾਲ ਹੈ।
ਬਾਰਾਂ ਤੋਂ ਬਾਰਾਂ ਹੀ ਸਹੀ ਹੈ। ਹਾਂ ਹਾਂ,
ਰਿਪਲੇਸ ਉਦੋਂ ਹੋਣਾ ਜਦੋਂ ਖਤਮ ਹੋ ਗਿਆ, ਜਦੋਂ ਬ੍ਰੇਕ ਹੋ ਗਿਆ।
ਖਤਮ ਹੋ ਗਿਆ।
ਇਹ ਸਾਡੇ ਨਾਲ ਇੰਦਰਜੀਤ ਜੀ ਹੈ, ਇਹ ਆਰਟਿਸਟ ਨੇ, ਅਜੀਤ ਦੇ ਵਿੱਚ ਕੰਮ ਕਰਦੇ ਆ, ਸਾਡੇ ਅਜੀਜ਼ ਮਿੱਤਰ ਵੀ ਹੈ ਤੇ ਬਹੁਤ ਜ਼ਿਆਦਾ ਐਫਰਟ ਕਰਦੇ ਆ। ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਐਗਜ਼ੀਬਿਸ਼ਨ ਪੰਜਾਬ ਪ੍ਰੈਸ ਕਲੱਬ ਜਲੰਧਰ ਦੇ ਵਿੱਚ ਲਗਾਈ ਸੀਗੀ। ਮੇਰੀ ਗੈਰ ਹਾਜ਼ਰੀ ਰਹੀ ਹੈ ਕਿਉਂਕਿ ਸਾਡਾ ਲਗਾਤਾਰ ਐਜੀਟੇਸ਼ਨਾਂ ਦੇ ਵਿੱਚ ਰਹਿੰਦਾ ਹੈ। ਹੋਰ ਕੋਈ ਗੱਲ ਸੁਨੇਹਾ ਸਾਡੇ dharminder mukerian ਤੇ ਜਿੰਨੇ ਵੀ ਸਾਥੀ ਦੇਖਦੇ ਆ, ਮੇਲੇ ਜਾਂਦੇ, ਉਹਨਾਂ ਨੂੰ ਜੇ ਦੇਣਾ ਚਾਹੁੰਦੇ ਹੋਵੋ ਤੁਸੀਂ?
ਦੇਖੋ, ਮੈਂ ਮੇਰਾ ਤਾਂ ਇਹੀ ਸੁਨੇਹਾ ਕਿ ਸਮਾਜ ਆਪ ਵਧੀਆ ਬਣੋ ਤੇ ਸਮਾਜ ਅੱਛਾ ਸਿਰਜੋ, ਇਹ ਦੋ ਚੀਜ਼ ਹੋਣੀ ਚਾਹੀਦੀ ਹੈ।
ਹੂੰ ਹੂੰ
ਨਾਲ ਦੇ ਨੂੰ ਮਾੜਾ ਨਾ ਸਮਝੋ, ਕਾਫਲਾ ਬਣਾਓ ਤੇ ਆਪ ਵਧੀਆ ਕੰਮ ਕਰੋ ਤੇ ਦੂਜਿਆਂ ਨੂੰ ਪ੍ਰੇਰੋ।
ਹੂੰ
ਇਹ ਜ਼ਰੂਰੀ ਚੀਜ਼ ਆ ਸਮਾਜ ਦੇ ਵਿੱਚ।
ਠੀਕ ਹੈ ਜੀ। ਇੰਦਰਜੀਤ ਦੇ ਇਹਨਾਂ ਆਖਰੀ ਜਿਹੜੇ ਅੱਜ ਦੇ ਇੰਟਰਵਿਊ ਦੇ ਵਿੱਚ ਆਖਰੀ ਬੋਲ ਹੈ, ਇਹਨਾਂ ਦੇ ਨਾਲ ਹੀ ਅੱਜ ਦਾ ਇੰਟਰਵਿਊ ਇਹ ਸਮਾਪਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਸ਼ਾਮ ਦੇ ਵੇਲੇ ਵੀ ਤੁਸੀਂ ਸਾਨੂੰ ਸਮਾਂ ਦਿੱਤਾ ਤੇ ਆਪਣੇ ਕੀਮਤੀ ਬੋਲ ਤੇ ਐਗਜ਼ੀਬਿਸ਼ਨ ਦੇ ਵਿੱਚ ਜਿਹੜੀਆਂ ਕੀਮਤੀ ਜਿਹੜੀਆਂ ਤਸਵੀਰਾਂ, ਕੀਮਤੀ ਆਰਟ ਜਿਹੜਾ ਹੈ ਸਾਨੂੰ ਜਿਹੜਾ ਹੈ ਪੇਸ਼ ਕੀਤਾ, ਤੇ ਅਸੀਂ ਕੋਸ਼ਿਸ਼ ਕਰਾਂਗੇ ਹੋਰ ਲੋਕਾਂ ਤੱਕ ਵੀ ਇਹ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਪਹੁੰਚੇ। ਤੇ ਦੇਖਣ ਵਾਲਿਆਂ ਨੂੰ ਮੈਂ ਵੱਧ ਤੋਂ ਵੱਧ ਅਪੀਲ ਕਰਦਾ ਵੀ ਆਪਣੇ ਕੀਮਤੀ ਸੁਝਾਅ ਵੀ ਜ਼ਰੂਰ ਦਿਓ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ ਕਰੋ ਤੇ ਕਮੈਂਟ ਵੀ ਜ਼ਰੂਰ ਕਰੇ ਕਰੋ, ਤੇ ਸਾਡੇ ਚੈਨਲ dharminder mukerian ਨੂੰ ਫੇਸਬੁੱਕ, YouTube ਤੇ ਇੰਸਟਾਗ੍ਰਾਮ ਤੇ ਫੋਲੋ, ਸਬਸਕ੍ਰਾਈਬ ਵੀ ਜ਼ਿਆਦਾ ਤੋਂ ਜ਼ਿਆਦਾ ਕਰੋ, ਤੇ ਜਦੋਂ ਹੀ ਅਸੀਂ ਅਜਿਹੀਆਂ ਤਸਵੀਰਾਂ ਜਾਂ ਅਜਿਹੀ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰੀਏ, ਤੁਸੀਂ ਹੋਰ ਲੋਕਾਂ ਤੱਕ ਪੁੱਜੋ ਤੇ ਪਤਾ ਲੱਗੇ ਅਜਿਹੇ ਫੈਕਟਰ ਅਸਲ ਦੇ ਵਿੱਚ ਪੰਜਾਬ ਜਾਂ ਲੜਦੇ ਲੋਕ ਜਾਂ ਅਸਲ ਲੋਕ ਕੀ ਹੈ। ਅਸੀਂ ਲਗਾਤਾਰ ਅਜਿਹੀਆਂ ਵੀਡੀਓ ਹੀ ਇਹ ਅਪਲੋਡ ਕਰਦੇ ਆ, ਇਹਦੇ ਤੋਂ ਇਲਾਵਾ ਸਾਡਾ ਹੋਰ ਕਿਤੇ ਰੁਝਾਨ ਰਹਿੰਦਾ ਹੀ ਨਹੀਂ ਹੈ। ਧੰਨਵਾਦ ਜੀ, ਧੰਨਵਾਦ।
Thank you.